ਅਗਰ ਕਿਸੇ ਨੂੰ, ਸਾਡੇ ਵੀਰ ਨੂੰ, ਸਾਡੀ ਭੈਣ ਨੂੰ ਪਿਸ਼ਾਬ ਨਾਲ ਸੰਬੰਧਿਤ ਬਿਮਾਰੀਆਂ, ਦਿੱਕਤਾਂ, ਪਰੇਸ਼ਾਨੀਆਂ ਨੇ, ਤਾਂ ਉਹਨਾਂ ਦਾ ਹੱਲ ਇਹਨਾਂ ਪੱਤਿਆਂ ਦੇ ਵਿੱਚ ਕਿਵੇਂ ਲਿਆ ਜਾ ਸਕਦਾ ਹੈ? ਕਿਸ ਤਰੀਕੇ ਨਾਲ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਨ ਹੈਗੀ ਹੈ, ਉਹ ਕਿਵੇਂ ਕੰਮ ਕਰਦੀ ਹੈ? ਬਹੁਤ ਸਾਰੀਆਂ ਸਾਡੇ ਭਰਾ ਹੈਗੇ ਨੇ ਜਾਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਰਦ ਨਹੀਂ ਹੁੰਦਾ, ਪਰ ਹੁੰਦਾ ਕਈ ਵਾਰ ਉਹਨਾਂ ਨੇ ਉੱਚੀ ਹੱਸ ਲਿਆ ਜਾਂ ਫਿਰ ਛਿੱਕ ਆ ਗਈ, ਖਾਂਸੀ ਆ ਗਈ, ਜਾਂ ਉੱਠਣ ਲੱਗੇ ਜਾਂ ਬੈਠਣ ਲੱਗੇ, ਉਹ ਕਹਿੰਦੇ ਸਾਡੇ ਦੋ ਦੋ ਕਤਰੇ ਪਿਸ਼ਾਬ ਦੇ ਨਿਕਲ ਜਾਂਦੇ ਨੇ ਯਾਰ, ਕਈ ਵਾਰ ਪਿਸ਼ਾਬ ਜ਼ਿਆਦਾ ਵੀ ਨਿਕਲ ਜਾਂਦਾ। ਉਹ ਕੀ ਕਾਰਨ ਹੈ ਜੀ? ਕਿਹੜਾ ਨੁਸਖਾ ਅੱਜ ਤੁਸੀਂ ਤਿਆਰ ਕਰ ਰਹੇ ਹੋ?
ਦੇਖੋ ਫਰੂਕੀ ਸਾਹਿਬ, ਪ੍ਰੋਸਟੇਟ ਦੀ, ਜਿਹਨੂੰ ਗਦੂਦ ਕਹਿ ਦਿੰਦੇ ਆ, ਬੜੀ ਸਮੱਸਿਆ ਅੱਜ ਕੱਲ੍ਹ। ਪਿਸ਼ਾਬ ਰੋਕ ਰੋਕ ਕੇ ਆਉਣਾ, ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਪਿਸ਼ਾਬ ਬੂੰਦ ਬੂੰਦ ਆਉਣਾ, ਪਿਸ਼ਾਬ ਦੇ ਵਿੱਚ ਜਲਣ ਹੋ ਜਾਣੀ, ਪਿਸ਼ਾਬ ਵਾਲੀ ਨਲੀ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਪੰਜਾਬ ਵਾਲੀ ਪਿਸ਼ਾਬ ਵਾਲੀ ਨਲੀ ਜਿਹੜੀ ਆ ਦਬ ਜਾਣੀ।
ਇਹਦੇ 'ਚ ਕੀ ਇਨਫੈਕਸ਼ਨ ਹੋ ਜਾਂਦੀ ਹੈ ਬਾਥਰੂਮ ਦੀ ਵੀਰ ਜੀ। ਕਈਆਂ ਨੂੰ ਤਾਂ ਬਹੁਤ ਜ਼ਿਆਦਾ ਆਉਂਦਾ ਕਿ ਛਿੱਕ ਆਉਂਦੀ ਹੈ ਜਾਂ ਖੰਘ ਆਉਂਦੀ ਹੈ, ਜਦੇ ਹੀ ਨਿਕਲ ਜਾਂਦਾ ਬਾਥਰੂਮ।
ਠੀਕ ਹੈ ਜੀ। ਜੀ
ਬਲੈਡਰ ਦੀ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਬਲੈਡਰ ਵੀਕ ਹੋ ਜਾਂਦਾ।
ਹਾਂਜੀ ਹਾਂਜੀ,
ਬਲੈਡਰ ਵੀਕ ਕਿਉਂ ਹੁੰਦਾ? ਜਾਂ ਤਾਂ ਅਸੀਂ ਬ- ਬਾਥਰੂਮ ਨੂੰ ਰੋਕੀ ਜਾਂਦੇ ਹਾਂ, ਜਾਂਦੇ ਹੀ ਨਹੀਂ ਗੇ, ਜਾਂ ਅਸੀਂ ਇਹੋ ਜਿਹੀਆਂ ਗਰਮ ਚੀਜ਼ਾਂ ਖਾਂਦੇ ਹਾਂ ਜਿਹਨਾਂ ਜ਼ਿਆਦਾ ਇਨਫੈਕਸ਼ਨ ਹੋ ਜਾਂਦੀ ਹੈ।
ਠੀਕ ਹੈ ਜੀ। ਜੀ
ਆਹ ਪੱਤੇ ਨੇ ਜਿੰਦਾ ਨੇ ਜੀ, ਹਰੇ ਬਿਲਕੁਲ। ਜਦੋਂ ਇਹਨਾਂ ਦਾ ਅਸੀਂ ਅਰਕ ਕੱਢਣਾ, ਸਾਨੂੰ ਪਤਾ ਇਹਨੇ ਕੀ ਕੰਮ ਕਰਨਾ। ਜਿਹੜਾ ਇੱਕ ਸੁੱਕਿਆ ਹੋਇਆ ਪਲਾਂਟ ਨੂੰ ਅਸੀਂ ਕਾੜਾ ਬਣਾ ਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ, ਨਹੀਂ ਰਿਜ਼ਲਟ ਮਿਲਣੇ ਉਹ ਜਿਹੜੇ ਇਹਨੇ ਸੰਜੀਵਨੀ ਨੇ ਦੇਣੇ ਨੇ, ਜਿਹੜੇ ਆ ਸਾਨੂੰ ਪੱਤਿਆਂ ਨੇ ਕੁਦਰਤ ਨੇ ਦੇਣੇ ਨੇ। ਇਸ ਇਹੋ ਜਿਹੀ ਸੰਜੀਵਨੀ ਆ ਫਰੂਕੀ ਸਾਹਿਬ, ਜਦੋਂ ਇਹਦਾ ਅਰਕ ਕੱਢ ਕੇ ਅਸੀਂ ਕਿਸੇ ਨੂੰ ਕੰਬੀਨੇਸ਼ਨ ਬਣਾ ਕੇ ਦਿੰਨੇ ਆ ਤਾਂ ਕੈਂਸਰ ਤੱਕ ਰੁਕ ਜਾਂਦਾ, ਕੈਂਸਰ ਤੱਕ ਲੋਕਾਂ ਦੇ ਠੀਕ ਹੋਏ ਨੇ।
ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਪਿਸ਼ਾਬ ਵਾਸਤੇ ਜਦੋਂ ਜਾਂਦੇ ਹਾਂ ਤੇ ਸਾਨੂੰ ਪ੍ਰੈਸ਼ਰ ਬੜਾ ਲੱਗਿਆ ਹੁੰਦਾ, ਪਰ ਬੂੰਦਾਂ ਦੋ ਹੀ ਆਉਂਦੀਆਂ ਨੇ, ਜਾਂ ਫਿਰ ਅਸੀਂ ਸਫ਼ਰ ਹੀ ਨਹੀਂ ਕਰ ਸਕਦੇ, ਵਾਰ-ਵਾਰ ਵਾਰ-ਵਾਰ ਸਾਨੂੰ ਹਰ ਦਸ ਮਿੰਟ ਬਾਅਦ ਵਾਸ਼ਰੂਮ ਜਾਣਾ ਪੈਂਦਾ, ਨਾ ਉਹਨਾਂ ਨੂੰ ਸ਼ੂਗਰ ਹੁੰਦੀ ਹੈ ਨਾ ਕੋਈ, ਫਿਰ ਉਹ ਕੀ ਚੀਜ਼ ਹੁੰਦੀ ਹੈ?
ਜਦੋਂ ਪਿਸ਼ਾਬ ਕਰਨ ਲੱਗਦੇ ਨੇ, ਉਹ ਜ਼ੋਰ ਲਾ ਕੇ ਆਉਂਦਾ ਤਾਂ ਹੈ, ਥੋੜ੍ਹਾ ਜਿਹਾ ਆਉਂਦਾ, ਪੂਰਾ ਮਸਾਨਾ ਖਾਲੀ ਨਹੀਂ ਹੁੰਦਾ, ਬਲੈਡਰ ਪੂਰਾ ਖਾਲੀ ਨਹੀਂ ਹੁੰਦਾ। ਉਹ ਜਦੋਂ ਅਸੀਂ ਫਿਰ ਦੁਬਾਰਾ ਫਿਰ ਅਸੀਂ ਜਾ ਕੇ ਬੈਠਦੇ ਹਾਂ, ਥੋੜ੍ਹੀ ਦੇਰ ਬਾਅਦ ਸਾਨੂੰ ਫਿਰ ਜ਼ੋਰ ਪੈਂਦਾ, ਪ੍ਰੈਸ਼ਰ ਪੈਂਦਾ, ਜਦੋਂ ਫਿਰ ਜਾਂਦੇ ਹਾਂ ਫਿਰ ਨਹੀਂ ਸਾਨੂੰ ਪਿਸ਼ਾਬ ਆਉਂਦਾ।
ਤੁਹਾਡੇ ਕੋਲ ਜਿਹੜਾ ਇਦਾਂ ਦੇ ਨੁਸਖੇ, ਇਦਾਂ ਦੇ ਫਾਰਮੂਲੇ, ਇਦਾਂ ਦੇ ਟੋਟਕੇ ਜਿਸ ਤਰੀਕੇ ਨਾਲ ਤੁਸੀਂ ਲਾਈਵ ਬਣਾ ਕੇ ਸਾਨੂੰ ਦਿਖਾ ਰਹੇ ਹੋ, ਤੇ ਇਹਦੇ ਨਾਲ ਪਿਸ਼ਾਬ ਵਾਲੀ ਥੈਲੀ ਉਤਰ ਸਕਦੀ ਹੈ?
ਹਾਂਜੀ ਫਰੂਕੀ ਸਾਹਿਬ, ਉੱਤਰ ਜਾਂਦੀ ਹੈ, ਲੇਕਿਨ ਇਹਦੇ ਵਿੱਚ ਨਾ ਦੇਖੋ, ਮੈਂ ਪਹਿਲੇ ਮਹੀਨੇ ਰਿਜ਼ਲਟ ਦਵਾਂਗੇ ਜੀ। ਜਿਹੜੇ ਬੱਚਿਆਂ ਨੂੰ ਬੈੱਡ ਤੇ ਪਿਸ਼ਾਬ ਕਰਦੇ ਨਾ, ਪਹਿਲੇ ਮਹੀਨੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ, ਘਟ ਜੂਗਾ। ਪਿਸ਼ਾਬ ਕਰਨ ਤੋਂ ਬਾਅਦ ਚਿਪਚਿਪਾ ਪਦਾਰਥ ਆਉਂਦਾ, ਜਿਹਨੂੰ ਸਾਡੇ vaid ਜਾਂ ਹਕੀਮ ਕਈ ਵਾਰ ਕਹਿ ਦਿੰਦੇ ਧਾਤ ਦੀ ਪ੍ਰੋਬਲਮ ਆ। ਸਾਡੇ ਆਪਣੇ ਲੋਕ ਜਿਹੜੇ ਪੇਸ਼ੈਂਟ ਨੇ, ਆਮ ਪੇਸ਼ੈਂਟ ਨੇ, ਉਹ ਵੀ ਇਹਨੂੰ ਧਾਤ ਦਾ ਰੂਪ ਦੇ ਦਿੰਦੇ ਨੇ, ਲੇਕਿਨ ਇਹ ਧਾਤ ਨਹੀਂ ਹੁੰਦੀ ਫਰੂਕੀ ਸਾਹਿਬ। ਇਹ ਆਪਾਂ ਕਰਨੀ ਸ਼ੂਗਰ ਤੇ।
ਅੱਛਾ
ਇਹ ਸ਼ੂਗਰ ਦੀ ਮੈਡੀਸਨ ਤਿਆਰ ਹੁੰਦੀ ਹੈ, ਜਿਨ੍ਹਾਂ ਦੇ ਇਨਸੂਲਿਨ ਲੱਗਦੇ ਨੇ, ਜਿਨ੍ਹਾਂ ਦੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਉਹਨਾਂ ਦੀ ਸ਼ੂਗਰ ਇਨਸੂਲਿਨ ਦੇ ਟੀਕੇ ਬੰਦ ਹੋ ਜਾਣਗੇ।
ਜੀ ਜੀ।
ਬਿਮਾਰੀ ਅਕੋਰਡਿੰਗ ਅਸੀਂ ਮੈਡੀਸਨ ਦਿੰਦੇ, ਸਾਨੂੰ ਰਿਜ਼ਲਟ ਵਧੀਆ ਮਿਲਦੇ ਨੇ। ਸਾਨੂੰ ਪਰਮਾਤਮਾ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਜਿਹੜਾ ਦਿੱਤਾ ਨਾ, ਉਹ ਬਰਕਰਾਰ ਹੀ ਰਹੂਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਜਿਹੜਾ Haqeeqat TV Punjabi ਦਾ ਕਾਫਲਾ ਉਹ ਪਹੁੰਚਿਆ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਜਿੱਥੇ ਇਹਨਾਂ ਛੋਟੇ-ਛੋਟੇ ਪੱਤਿਆਂ ਤੋਂ ਅੱਜ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਜਿਹੜਾ ਉਹ ਡਾਕਟਰ ਸਾਹਿਬ ਵੱਲੋਂ ਬਣਾਇਆ ਜਾ ਰਿਹਾ ਹੈ, ਲਾਈਵ ਬਣਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਉਹ ਮਸ਼ੀਨਾਂ ਨੇ ਜਿਸ ਦੀਆਂ ਬੂੰਦਾਂ, ਜਿਸ ਦੇ ਵਿੱਚੋਂ ਬੂੰਦਾਂ ਕੱਢ ਕੇ ਅਰਕ ਅਸੀਂ ਕਹਿ ਲਈਏ ਇੱਕ ਤਰ੍ਹਾਂ ਦਾ ਪੰਜਾਬੀ ਦੇ ਵਿੱਚ ਅਰਕ ਕੱਢ ਕੇ ਜਦੋਂ ਮੈਡੀਸਿਨ ਇਹਦੀ ਬਣਾਈ ਜਾਂਦੀ ਹੈ ਤੇ ਫਿਰ ਉਹ ਕਿਆ ਕਮਾਲ ਕਰਦੀ ਹੈ। ਅੱਜ ਇਹ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਉਹ ਹੈ ਯੂ ਟੀ ਆਈ ਤੇ, ਯਾਨੀ ਕਿ ਯੂਰੀਨਰੀ ਟਰੈਕ ਇਨਫੈਕਸ਼ਨ। ਅਗਰ ਕਿਸੇ ਨੂੰ, ਸਾਡੇ ਵੀਰ ਨੂੰ, ਸਾਡੀ ਭੈਣ ਨੂੰ ਪਿਸ਼ਾਬ ਨਾਲ ਸੰਬੰਧਿਤ ਬਿਮਾਰੀਆਂ, ਦਿੱਕਤਾਂ, ਪਰੇਸ਼ਾਨੀਆਂ ਨੇ ਤਾਂ ਉਹਨਾਂ ਦਾ ਹੱਲ ਇਹਨਾਂ ਪੱਤਿਆਂ ਦੇ ਵਿੱਚ ਕਿਵੇਂ ਲਿਆ ਜਾ ਸਕਦਾ ਹੈ, ਕਿਸ ਤਰੀਕੇ ਨਾਲ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਨ ਹੈਗੀ ਹੈ ਉਹ ਕਿਵੇਂ ਕੰਮ ਕਰਦੀ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਤੇ ਡਾਕਟਰ ਅਮਨਪ੍ਰੀਤ ਸਿੰਘ ਜੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਇੱਕ ਵਾਰ ਫੇਰ ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਫਿਰ ਤੁਸੀਂ ਅੱਜ ਸਾਡੇ ਕੋਲ ਦੁਬਾਰਾ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ ਡਾਕਟਰ ਸਾਹਿਬ, ਇਹ ਕੀ ਚੀਜ਼ ਹੈਗੀ ਹੈ ਜੀ? ਇੱਕ ਵਾਰ ਪਹਿਲਾਂ ਵੀ ਤੁਸੀਂ ਦਿਖਾਇਆ ਸੀ ਤੇ ਅੱਜ ਇਹ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਆਪਣੀਆਂ ਮਸ਼ੀਨਾਂ ਦੇ ਜ਼ਰੀਏ ਬਣਾ ਰਹੇ ਹੋ?
ਫਰੂਕੀ ਸਾਹਿਬ, ਇਹ ਜਿਹਦੀ ਅਕਸਰ ਮੈਂ ਗੱਲ ਕਰਦਾ, ਜਿਹਨੂੰ ਮੈਂ ਸੰਜੀਵਨੀ ਕਹਿਣਾ, ਜਿਹਨੂੰ ਮੈਂ ਅੰਮ੍ਰਿਤ ਕਹਿਣਾ, ਅੱਜ ਉਹ ਬੂੰਦਾਂ ਤਿਆਰ ਹੋ ਰਹੀਆਂ ਨੇ ਜਿਹੜੀਆਂ ਮੈਂ ਅਕਸਰ ਸ਼ੀਸ਼ੀਆਂ ਲੋਕਾਂ ਨੂੰ ਦਿਖਾਉਣਾ।
ਜੀ, ਹੂੰ
ਮੈਂ ਕਹਿੰਦਾ ਜੀ ਜਿਹੜੀ ਇਲੈਕਟ੍ਰੋਪੈਥੀ ਆ, ਜਿਹੜੀ ਸੰਜੀਵਨੀ ਆ, ਜਿਹੜੀਆਂ ਬੂੰਦਾਂ ਨੇ, ਉਹ ਕਿੱਦਾਂ ਕੰਮ ਕਰਦੀਆਂ ਨੇ, ਕਿੱਦਾਂ ਤਿਆਰ ਹੁੰਦੀਆਂ ਨੇ।
ਹੂੰ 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 ਜੀ
ਮੈਨੂੰ ਅਕਸਰ ਲੋਕ ਪੁੱਛਦੇ ਨੇ, ਮੈਨੂੰ ਲੋਕ ਕਹਿੰਦੇ ਨੇ ਜੀ ਇਲੈਕਟ੍ਰੋਪੈਥੀ ਹੈ ਕੀ, ਤਿਆਰ ਕਿੱਦਾਂ ਹੁੰਦੀ ਆ।
ਜੀ
ਮੈਂ ਬਹੁਤ ਲੋਕ ਦੇਖੇ ਫਰੂਕੀ ਸਾਹਿਬ, ਇੱਕ ਕਾੜਾ ਸਟੋਪ ਦੇ ਉੱਪਰ ਰੱਖ ਕੇ ਉਹਨੂੰ ਉਬਾਲ ਕੇ ਉਹਨੂੰ ਇਲੈਕਟ੍ਰੋਪੈਥੀ ਦਾ ਨਾਮ ਦੇ ਰਹੇ ਨੇ, ਇਲੈਕਟ੍ਰੋਪੈਥੀ ਨੂੰ ਬਦਨਾਮ ਕਰ ਰਹੇ ਨੇ। ਅੱਜ ਮੈਂ ਇਸੇ ਕਰਕੇ ਦੁਬਾਰਾ ਫਿਰ ਅੱਜ ਮੈਂ ਦਿਖਾਉਣਾ ਚਾਹੁੰਦਾ ਲੋਕਾਂ ਨੂੰ ਇਲੈਕਟ੍ਰੋਪੈਥੀ ਹੈ ਕੀ, ਇਲੈਕਟ੍ਰੋਪੈਥੀ ਕਿੱਦਾਂ ਤਿਆਰ ਹੁੰਦੀ ਆ, ਇਲੈਕਟ੍ਰੋਪੈਥੀ ਦੀਆਂ ਬੂੰਦਾਂ ਕਿੱਦਾਂ ਤਿਆਰ ਹੁੰਦੀਆਂ ਨੇ, ਕਿੱਦਾਂ ਸਾਨੂੰ ਕੰਮ ਕਰਦੀਆਂ ਨੇ, ਕਿੱਦਾਂ ਰਿਜ਼ਲਟ ਦਿੰਦੀਆਂ ਨੇ। ਫਰੂਕੀ ਸਾਹਿਬ, ਉਹਨੂੰ ਅਸੀਂ ਆਯੁਰਵੈਦਿਕ ਕਾੜਾ ਕਹਿ ਸਕਦੇ ਹਾਂ, ਜਿਹੜਾ ਅਸੀਂ ਸਟੋਪ ਤੇ ਰੱਖ ਕੇ ਕਾੜਾ ਬਣਾ ਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ। ਆਯੁਰਵੈਦਿਕ ਕਾੜਾ ਕੋ ਵਧੀਆ ਕੰਮ ਕਰਦਾ ਕਹੋ, ਪਰ ਜਿਹੜੀ ਇਲੈਕਟ੍ਰੋਪੈਥੀ ਨੇ ਇੱਦਾਂ ਸਾਨੂੰ ਟਾਈਮ ਲੱਗਦਾ ਇੱਕ ਇੱਕ ਮੈਡੀਸਨ ਬਣਾਉਣ ਨੂੰ, ਸਾਨੂੰ ਤਿਆਰ ਕਰਨ ਨੂੰ ਬੜਾ ਸਮਾਂ ਲੱਗਦਾ, ਸਾਨੂੰ ਬੜੀ ਮਿਹਨਤ ਕਰਨੀ ਪੈਂਦੀ ਆ। ਇਹ ਨਹੀਂ ਹੈਗਾ ਸਟੋਪ ਦੇ ਉੱਪਰ ਉਬਾਲੀਆਂ ਦਿੱਤੀਆਂ ਚਾਰ ਤਾਂ ਅਸੀਂ ਕਾੜਾ ਬਣਾ ਕੇ ਅਸੀਂ ਕਹਿੰਦੇ ਇਲੈਕਟ੍ਰੋਪੈਥੀ ਬਣ ਗਈ, ਨਹੀਂ ਬਣਦੀ ਫਰੂਕੀ ਸਾਹਿਬ। ਜਦੋਂ ਅਸੀਂ ਇਹਨੂੰ ਅਸੀਂ ਤਿਆਰ ਕਰਨਾ, ਤੁਹਾਡੇ ਸਾਹਮਣੇ ਮਸ਼ੀਨਾਂ ਚੱਲਦੀਆਂ ਨੇ, ਇਹਨਾਂ ਨੂੰ ਹਫ਼ਤਾ ਇੱਕ ਲੱਗ ਜਾਣਾ ਸਾਨੂੰ ਦਵਾਈ ਤਿਆਰ ਕਰਨ ਨੂੰ, ਇੱਕ ਐਡੀ ਸ਼ੀਸ਼ੀ ਬਣਾਉਣ ਨੂੰ ਸਾਨੂੰ ਹਫ਼ਤਾ ਹਫ਼ਤਾ ਲੱਗ ਜਾਂਦਾ ਤਿਆਰ ਕਰਨ ਨੂੰ, ਸਾਨੂੰ ਮਿਹਨਤ ਕਰਨੀ ਪੈਂਦੀ ਆ, ਸਾਨੂੰ ਜਿਹੜੀਆਂ ਜੜੀਆਂ ਬੂਟੀਆਂ ਨੇ ਲੱਭ ਕੇ ਲਿਆਉਣੀਆਂ ਪੈਂਦੀਆਂ ਨੇ, ਸਾਨੂੰ ਜਿੰਦਾ ਪਲਾਂਟਸ ਜਿੱਦਾਂ ਤੁਸੀਂ ਆਹ ਹੁਣ ਦਿਖਾਏ ਨੇ, ਆਹ ਪੱਤੇ ਨੇ ਜਿੰਦਾ ਨੇ ਜੀ, ਹਰੇ ਬਿਲਕੁਲ। ਜਦੋਂ ਇਹਨਾਂ ਦਾ ਅਸੀਂ ਅਰਕ ਕੱਢਣਾ, ਸਾਨੂੰ ਪਤਾ ਇਹਨੇ ਕੀ ਕੰਮ ਕਰਨਾ।
ਜਿਹੜਾ ਇੱਕ ਸੁੱਕਿਆ ਹੋਇਆ ਪਲਾਂਟ ਨੂੰ ਅਸੀਂ ਕਾੜਾ ਬਣਾ ਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ, ਨਹੀਂ ਰਿਜ਼ਲਟ ਮਿਲਣੇ ਉਹ ਜਿਹੜੇ ਇਹਨੇ ਸੰਜੀਵਨੀ ਨੇ ਦੇਣੇ ਨੇ, ਜਿਹੜੇ ਆ ਸਾਨੂੰ ਪੱਤਿਆਂ ਨੇ ਕੁਦਰਤ ਨੇ ਦੇਣੇ ਨੇ। ਉਹ ਸੁੱਕ ਗਿਆ, ਸੁੱਕ ਕੇ ਉਹ ਰਿਜ਼ਲਟ ਨਹੀਂ ਮਿਲਦੇ ਇਹਦੇ ਵਿੱਚ।
ਅੱਛਾ, ਜਿਹੜੇ ਜਿਹੜੇ ਇਹ ਤੁਸੀਂ ਪੱਤੇ ਦੇ ਵਿੱਚ ਪਾਏ ਹੋਏ ਨੇ, ਤੁਸੀਂ ਦੇਖੋ ਇੱਕ ਵਾਰ ਮਸ਼ੀਨ ਮੈਂ ਦਿਖਾਣਾ ਚਾਹਾਂਗਾ ਨਜ਼ਦੀਕ ਤੋਂ। ਬੜਾ ਬਾ ਕਮਾਲ ਮਸ਼ੀਨ ਹੈਗੀ ਹੈ, ਜਿਸ ਨੇ ਵੀ ਇਹ ਇਹ ਮਸ਼ੀਨ ਬਣਾਈ ਹੈ, ਬੜਾ ਦਿਮਾਗ ਲਗਾ ਕੇ ਬਣਾਈ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਹੋ ਕੇ ਜਿਹੜਾ ਇਹਨਾਂ ਦੇ ਵਿੱਚੋਂ ਭਾਫ ਬਣਦੀ ਹੈ ਤੇ ਫਿਰ ਭਾਫ ਹੈਗੀ, ਦੇਖੋ ਤੁਪਕਾ ਤੁਪਕਾ ਜੇ ਅਸੀਂ ਦਿਖਾ ਸਕੀਏ ਤੇ ਤੁਪਕਾ ਤੁਪਕਾ ਇਹਦੇ ਵਿੱਚੋਂ ਜਿਹੜੀ ਭਾਫ ਹੈਗੀ ਹੈ ਉਹ ਇਹਦੇ ਪਾਈਪ ਦੇ ਰਾਹੀਂ ਵਿੱਚ ਹੋ ਕੇ ਬੂੰਦਾਂ ਦੇ ਜ਼ਰੀਏ ਇਹਦੇ ਵਿੱਚ ਇਕੱਠੀ ਹੋ ਰਹੀ ਹੈ। ਅੱਛਾ ਡਾਕਟਰ ਸਾਹਿਬ, ਕਿਹੜਾ ਨੁਸਖਾ ਅੱਜ ਤੁਸੀਂ ਤਿਆਰ ਕਰ ਰਹੇ ਹੋ?
ਦੇਖੋ ਫਰੂਕੀ ਸਾਹਿਬ, ਪ੍ਰੋਸਟੇਟ ਦੀ, ਜਿਹਨੂੰ ਗਦੂਦ ਕਹਿ ਦਿੰਦੇ ਆ, ਬੜੀ ਸਮੱਸਿਆ ਅੱਜ ਕੱਲ੍ਹ। ਪਿਸ਼ਾਬ ਰੋਕ ਰੋਕ ਕੇ ਆਉਣਾ, ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਪਿਸ਼ਾਬ ਬੂੰਦ ਬੂੰਦ ਆਉਣਾ, ਪਿਸ਼ਾਬ ਦੇ ਵਿੱਚ ਜਲਣ ਹੋ ਜਾਣੀ, ਪਿਸ਼ਾਬ ਵਾਲੀ ਨਲੀ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਪੰਜਾਬ ਵਾਲੀ ਪਿਸ਼ਾਬ ਵਾਲੀ ਨਲੀ ਜਿਹੜੀ ਆ ਦਬ ਜਾਣੀ। ਜਦੋਂ ਦੇਖੋ ਫਰੂਕੀ ਸਾਹਿਬ, ਜ਼ਰੂਰੀ ਨਹੀਂ ਹੈ ਜਦੋਂ ਪਿਸ਼ਾਬ ਸਾਡਾ ਰੁਕ ਜਾਂਦਾ ਸਾਨੂੰ ਗਦੂਦਾਂ ਦੀ ਪ੍ਰੋਬਲਮ ਹੋਵੇ, ਸਾਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੋਵੇ, ਸਾਡੀ ਪਿਸ਼ਾਬ ਵਾਲੀ ਨਲੀ ਦੇ ਵਿੱਚ ਸਾਡੇ ਇਨਫੈਕਸ਼ਨ ਹੋ ਗਈ ਕਿਤੋਂ, ਜਦੋਂ ਸਵੈਲਿੰਗ ਆ ਜਾਂਦੀ ਹੈ ਨਾ, ਕਹਿੰਦੇ ਬਲੈਡਰ ਦੇ ਵਿੱਚ ਜਦੋਂ ਸਵੈਲਿੰਗ ਆ ਜਾਂਦੀ ਹੈ, ਸਾਡੀ ਜਿਹੜੀ ਪਿਸ਼ਾਬ ਵਾਲੀ ਨਲੀ ਆ, ਨਲੀ ਨੂੰ ਦਬਾਅ ਪਾ ਕੇ ਉਹਦੇ ਉਹਨੂੰ ਥੋੜ੍ਹਾ ਜਿਹਾ ਦਾਬ ਆ ਜਾਂਦੀ ਆ। ਦਾਬ ਆਉਣ ਕਰਕੇ ਜਿਹੜਾ ਪਿਸ਼ਾਬ ਸਾਨੂੰ ਰੁਕ ਰੁਕ ਕੇ ਜ਼ੋਰ ਲਾ ਕੇ ਆਉਣ ਲੱਗਦਾ, ਪਿਸ਼ਾਬ ਦੇ ਵਿੱਚ ਜਲਣ ਹੋਣੀ ਸ਼ੁਰੂ ਹੋ ਜਾਂਦੀ ਆ, ਬਲੈਡਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਇੱਦਾਂ ਦੀਆਂ ਸਮੱਸਿਆ ਆਉਂਦੀਆਂ ਨੇ, ਲੋਕ ਡਰ ਜਾਂਦੇ ਨੇ। ਜਦੋਂ ਅਸੀਂ ਇੱਕ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਸਕੈਨ ਕਰਦਾ, ਸਕੈਨ ਕਰਕੇ ਸਾਨੂੰ ਕਹਿੰਦਾ ਜੀ ਇਹਦਾ ਆਪਰੇਟ ਕਰਨਾ ਪਊਗਾ। ਅੱਜ ਅਸੀਂ ਉਹ ਆਪਰੇਟ ਰੋਕ ਦੇਣੇ ਨੇ, ਅੱਜ ਅਸੀਂ ਉਹ ਆਪਰੇਟ ਨਹੀਂ ਹੋਣ ਦੇਣੇ।
ਗਦੂਦਾਂ ਦਾ ਮਤਲਬ ਜਿਨ੍ਹਾਂ ਨੂੰ ਡਾਕਟਰਾਂ ਨੇ ਇਹ ਗੱਲ ਕਹਿ ਤੀ ਵੀ ਤੁਹਾਡਾ ਤਾਂ ਗਦੂਦ ਵੱਧ ਗਏ ਨੇ ਤੇ ਗਦੂਦ ਵਧਣ ਕਰਕੇ ਹੁਣ ਤੁਹਾਡਾ ਹੱਲ ਸਿਰਫ ਆਪਰੇਸ਼ਨ ਹੀ ਹੈ। ਆਪਰੇਸ਼ਨ ਮਤਲਬ ਤੁਸੀਂ ਬਚਾ ਲੈਂਦੇ ਹੋ, ਇਲੈਕਟ੍ਰੋਪੈਥੀ ਹੈ ਜਿਹੜੀ ਉਹ ਆਪਰੇਸ਼ਨ ਬਚਾ ਸਕਦੀ ਹੈ ਗਦੂਦਾਂ ਦਾ, ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੋਇਆ
ਬਚਾ ਦਿੰਦੀ ਨਹੀਂ ਫਰੂਕੀ ਸਾਹਿਬ, ਬਹੁਤਾਂ ਦੇ ਬਚ ਗਏ, ਬਹੁਤਾਂ ਦੇ ਬਚ ਗਏ ਤੇ ਬਚ ਰਹੇ ਨੇ।
ਬਚ ਗਏ ਬਹੁਤਿਆਂ ਦੇ।
ਸਾਡਾ ਇੱਕ ਇਹੀ ਟੀਚਾ ਫਰੂਕੀ ਸਾਹਿਬ, ਰੋਗ ਮੁਕਤ। ਅਸੀਂ ਰੋਗ ਮੁਕਤ ਜਦੋਂ ਅਸੀਂ ਦੁਨੀਆ ਨੂੰ ਕਰਨ ਲਈ ਅਸੀਂ ਇੱਕ ਜਿਹੜਾ ਟੀਚਾ ਉਠਾਇਆ ਨਾ, ਇਹ ਜਿਹੜਾ ਅਸੀਂ ਇਹ ਅੱਜ ਇਹ ਕਹਿੰਦੇ ਹੁੰਦੇ ਨੇ ਸਾਰਿਆਂ ਨੇ ਰਲ ਕੇ ਇਲੈਕਟ੍ਰੋਪੈਥੀ ਵਾਲਿਆਂ ਨੇ ਇਹ ਅਸੀਂ ਸ਼ੁਰੂ ਕੀਤਾ। ਅਸੀਂ ਕਹਿੰਦੇ ਵੀ ਕਿਸੇ ਦਾ ਆਪਰੇਟ ਨਾ ਹੋਵੇ। ਇਹ ਮੈਂ ਜਿਹੜੀ ਅੱਜ ਮੈਡੀਸਨ ਫਰੂਕੀ ਸਾਹਿਬ ਇੱਥੇ ਆਪਾਂ ਤਿਆਰ ਕਰ ਰਹੇ ਹਾਂ ਨਾ, ਇਹ ਇਕੱਲਾ ਅਸੀਂ ਪਿਸ਼ਾਬ ਜਿਹਨਾਂ ਹੁਣ ਪ੍ਰੋਸਟੇਟ ਦਾ, ਜਿਹਨਾਂ ਗਦੂਦਾਂ ਦਾ ਕਹਿੰਦੇ ਨੇ ਕੈਂਸਰ ਹੋ ਜਾਂਦਾ, ਇਹ ਕੈਂਸਰ ਤੱਕ ਨੂੰ ਠੀਕ ਕਰ ਦਿੰਦੀ ਆ। ਇਸ ਇਹੋ ਜਿਹੀ ਸੰਜੀਵਨੀ ਆ ਫਰੂਕੀ ਸਾਹਿਬ, ਜਦੋਂ ਇਹਦਾ ਅਰਕ ਕੱਢ ਕੇ ਅਸੀਂ ਕਿਸੇ ਨੂੰ ਕੰਬੀਨੇਸ਼ਨ ਬਣਾ ਕੇ ਦਿੰਨੇ ਆ ਤਾਂ ਕੈਂਸਰ ਤੱਕ ਰੁਕ ਜਾਂਦਾ। ਕੈਂਸਰ ਤੱਕ ਲੋਕਾਂ ਦੇ ਠੀਕ ਹੋਏ ਨੇ। ਗਦੂਦਾਂ ਦਾ ਕੈਂਸਰ ਡਰਾ ਦਿੰਦੇ ਨੇ ਡਾਕਟਰ ਜੀ, ਕੈਂਸਰ ਹੋ ਗਿਆ ਹੁਣ ਪਤਾ ਨਹੀਂ ਠੀਕ ਹੋਊਗਾ ਨਹੀਂ। ਪੇਸ਼ੈਂਟ ਅੱਧਾ ਤਾਂ ਉਹ ਚੀਜ਼ ਸੁਣ ਕੇ ਹੀ ਬਿਮਾਰ ਜ਼ਿਆਦਾ ਹੋ ਜਾਂਦਾ, ਕਹਿੰਦਾ ਜੀ ਮੈਨੂੰ ਕੈਂਸਰ ਹੋ ਗਿਆ। ਜੇ ਅਸੀਂ ਕਹਿੰਦੇ ਨੇ ਪੇਸ਼ੈਂਟ ਨੂੰ ਕੈਂਸਰ ਬਾਰੇ ਨਾ ਦੱਸੀਏ ਤਾਂ ਉਹ ਦੋ ਚਾਰ ਸਾਲ ਜੀ ਲੂਗਾ, ਜੇ ਅਸੀਂ ਉਹਨੂੰ ਕੈਂਸਰ ਬਾਰੇ ਦੱਸ ਦਈਏ ਤਾਂ ਛੇ ਮਹੀਨੇ ਨਹੀਂ ਕੱਢਦਾ ਉਹ। ਕਿਉਂ? ਉਹ ਦਿਮਾਗ ਦੇ ਵਿੱਚ ਸਾਡਾ ਬ੍ਰੇਨ ਸਾਡਾ ਡਰਾਈਵਰ ਆ, ਮੈਂ ਹਰ ਵਾਰ ਕਹਿੰਦਾ ਸਾਨੂੰ ਚਲਾਉਂਦਾ। ਜਦੋਂ ਸਾਡੇ ਗਲਤ ਕੋਈ, ਜਦੋਂ ਸਾਡੇ ਬ੍ਰੇਨ ਦੇ ਵਿੱਚ ਇੱਦਾਂ ਦੀਆਂ ਗੱਲਾਂ ਅਸੀਂ ਸੋਚਣੀ ਸ਼ੁਰੂ ਕਰ, ਨੈਗੇਟਿਵ ਸੋਚਣਾ ਸ਼ੁਰੂ ਕਰਦੇ ਨੇ, ਨੈਗੇਟਿਵ ਹੋਣਾ ਸ਼ੁਰੂ ਹੋ ਜਾਂਦਾ, ਪੋਜ਼ੀਟਿਵ ਸੋਚਾਂਗੇ ਪੋਜ਼ੀਟਿਵ ਸ਼ੁਰੂ ਹੋਣਾ। ਸਾਡੀਆਂ ਦਵਾਈਆਂ ਨਰਵਸ ਸਿਸਟਮ 'ਤੇ ਕੰਮ ਕਰਦੀਆਂ ਨੇ, ਬਲੱਡ 'ਤੇ ਕੰਮ ਕਰਦੀਆਂ ਨੇ, ਸਾਡੇ ਪੇਟ 'ਤੇ ਕੰਮ ਕਰਦੀਆਂ ਨੇ, ਜਿਹਦੇ ਨਾਲ ਸਾਨੂੰ ਰੋਗ ਮੁਕਤ ਕਰ ਦਿੰਦੀਆਂ ਨੇ। ਫਰੂਕੀ ਸਾਹਿਬ, ਜਿਹੜਾ ਮੈਂ ਤੁਹਾਨੂੰ ਦੱਸਦਾ, ਜਿਹੜਾ ਬਲੈਡਰ ਹੁੰਦਾ, ਬਲੈਡਰ ਦੇ ਵਿੱਚ ਜਦੋਂ ਸਵੈਲਿੰਗ ਹੁੰਦੀ ਆ, ਬੰਦੇ ਨੂੰ ਪਿਸ਼ਾਬ ਰੋਕ ਕੇ ਆਉਣ ਲੱਗ ਜਾਂਦਾ, ਪਿਸ਼ਾਬ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਜਦੋਂ ਨਲੀ ਆ ਜਿਹੜੀ, ਜਦੋਂ ਬੂੰਦ ਬੂੰਦ ਕਰਕੇ ਬਹੁਤ ਜ਼ੋਰ ਲਾ ਕੇ ਪਿਸ਼ਾਬ ਆਉਂਦਾ, ਜਦੋਂ ਉਹ ਜਾ ਕੇ ਪਿਸ਼ਾਬ ਕਰਕੇ ਤਾਂ ਮਸਾਨਾ ਖਾਲੀ ਨਹੀਂ ਹੁੰਦਾ ਪੂਰਾ ਪ੍ਰੋਪਰ, ਉਹ ਦੁਬਾਰਾ ਫੇਰ ਥੋੜ੍ਹੀ ਦੇਰ ਬਾਅਦ ਉਹਨੂੰ ਪ੍ਰੈਸ਼ਰ ਪੈਂਦਾ। ਇੱਕ ਕਾਰਨ ਹੁੰਦਾ ਫਰੂਕੀ ਸਾਹਿਬ, ਜਦੋਂ ਗਦੂਦਾਂ ਦੀ ਮੈਂ ਤੁਹਾਨੂੰ ਦੱਸਦਾ ਇਹਦੇ ਲੱਛਣ ਕੀ ਹੁੰਦੇ ਨੇ। ਜਦੋਂ ਗਦੂਦਾਂ ਵਧਣੀਆਂ ਨੇ, ਰਾਤ ਦੇ ਟਾਈਮ ਪਿਸ਼ਾਬ ਜ਼ਿਆਦਾ ਆਉਣ ਲੱਗ ਜਾਂਦਾ, ਪੇਸ਼ੈਂਟ ਨੂੰ ਪਿਸ਼ਾਬ ਜ਼ਿਆਦਾ ਆਉਣ ਲੱਗ ਜਾਂਦਾ, ਵਾਰ-ਵਾਰ ਉੱਠ ਕੇ ਰਾਤ ਨੂੰ ਪਿਸ਼ਾਬ ਕਰਨ ਜਾਊਗਾ, ਦਿਨੇ ਘੱਟ ਆਊਗਾ, ਦਿਨੇ ਘੱਟ ਆਊਗਾ। ਦਿਨੇ ਜਦੋਂ ਪਿਸ਼ਾਬ ਕਰਨ ਜਾਊਗਾ, ਖੜੂਗਾ, ਪ੍ਰੈਸ਼ਰ ਬਣਿਆ ਹੁੰਦਾ, ਲੇਕਿਨ ਪਿਸ਼ਾਬ ਥੋੜ੍ਹਾ ਜਿਹਾ ਰੋਕ ਕੇ ਆਊਗਾ, ਬੂੰਦ ਬੂੰਦ ਕਰਕੇ ਆਊਗਾ ਤੇ ਦਿੱਕਤ ਆਊਗੀ ਉਹਨੂੰ। ਪਿਸ਼ਾਬ ਦੇ ਵਿੱਚ ਕਈ ਵਾਰ ਜਲਣ ਆਉਣ ਲੱਗ ਜਾਂਦੀ ਆ। ਜੇ ਤਾਂ ਅਸੀਂ ਵਿਹਲੇ ਬੈਠੇ ਹਾਂ ਫਿਰ ਤਾਂ ਸਾਨੂੰ ਪਿਸ਼ਾਬ ਆਊਗਾ ਖੁੱਲ੍ਹ ਕੇ, ਜੇ ਅਸੀਂ ਥੋੜ੍ਹਾ ਜਿਹਾ ਕੰਮ ਕਰ ਲਿਆ ਜਾਂ ਸਫ਼ਰ ਕਰ ਲਿਆ, ਸਕੂਟਰ ਮੋਟਰਸਾਈਕਲ ਚਲਾ ਕੇ ਆਏ, ਗੱਡੀ 'ਚ ਜਾ ਕੇ ਆ ਗਏ, ਤਾਂ ਸਾਨੂੰ ਪਿਸ਼ਾਬ ਰੁਕਣਾ ਸ਼ੁਰੂ ਹੋ ਜਾਂਦਾ ਸਾਡਾ। ਉਹ ਸਾਨੂੰ ਲੱਛਣ ਹੁੰਦੇ ਨੇ ਗਦੂਦਾਂ ਦੇ। ਗਦੂਦ ਕੀ ਹੁੰਦੇ ਨੇ ਫਰੂਕੀ ਸਾਹਿਬ? ਜਿਹੜੇ ਸਾਡੀ ਪਿਸ਼ਾਬ ਵਾਲਾ ਨਲੀ ਆ, ਜਿਹੜਾ ਸਾਡਾ ਜਾਣੀ ਜਿਹਨੂੰ ਅਸੀਂ ਲਿੰਗ ਕਹਿ ਦਿੰਦੇ ਹਾਂ, ਉਹਦੇ ਨੀਚੇ ਵਾਲੇ ਹਿੱਸੇ ਦੇ ਵਿੱਚ ਗਲੈਂਡ ਹੁੰਦਾ ਅਖਰੋਟ ਦੇ ਸਾਈਜ਼ ਦਾ। ਜਦੋਂ ਉਹ ਵੱਧ ਜਾਂਦਾ, ਜਦੋਂ ਉਹਦੇ ਵਿੱਚ ਸਵੈਲਿੰਗ ਆ ਜਾਂਦੀ ਆ, ਕਈਆਂ ਦੇ ਕੀ ਹੁੰਦਾ, ਉਹਦੇ ਜਿਹੜੇ ਜਿਹਨੂੰ ਅਸੀਂ ਪਤਾਲੂ ਕਹਿ ਦਿੰਦੇ ਆ ਪੰਜਾਬੀ ਵਿੱਚ, ਪਤਾਲੂਆਂ ਦੇ ਵਿੱਚ ਸੋਜ ਆਉਣੀ, ਪਤਾਲੂਆਂ ਦੇ ਵਿੱਚ ਪਾਣੀ ਭਰਨਾ। ਕਈਆਂ ਦੇ ਤਾਂ ਇਹ ਦਿੱਕਤ ਆ ਜਾਂਦੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਜੀ ਦਿੱਕਤ ਆਉਣ ਲੱਗ ਗਈ, ਮੇਰੇ ਸੋਜ ਆਉਣ ਲੱਗ ਗਈ। ਕਈਆਂ ਨੂੰ ਨਹੀਂ ਪਤਾ ਲੱਗਦਾ। ਕਈਆਂ ਦਾ ਕੀ ਆ, ਜਿਹੜਾ ਪ੍ਰੋਸਟੇਟ ਹੁੰਦੇ ਨੇ, ਜਿਹੜਾ ਗਦੂਦ ਹੁੰਦੇ ਨੇ, ਅੰਦਰਲੀ ਸਾਈਡ ਨੂੰ ਵਧਣੇ ਸ਼ੁਰੂ ਹੋ ਜਾਂਦੇ ਨੇ। ਉਹ ਸਾਨੂੰ ਫਿਰ ਸਕੈਨ ਨਾਲ ਪਤਾ ਲੱਗਦਾ। ਜਦੋਂ ਅਸੀਂ ਅਲਟਰਾਸਾਊਂਡ ਕਰਾਉਂਦੇ ਹਾਂ, ਸਕੈਨ ਕਰਾਉਂਦੇ ਹਾਂ, ਸਾਨੂੰ ਪਤਾ ਲੱਗਦਾ ਵੀ ਸਾਡੇ ਜਿਹੜੇ ਪਤਾਲੂ ਨੇ ਉਹਨਾਂ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਆਈ, ਸਾਡੇ ਕੋਈ ਪਾਣੀ ਨਹੀਂ ਭਰਿਆ, ਪਰ ਸਾਡਾ ਪਿਸ਼ਾਬ ਰੁਕਣ ਲੱਗ ਗਿਆ। ਉਹ ਕੀ ਹੁੰਦਾ, ਗਦੂਦਾਂ ਦੀ ਪ੍ਰੋਬਲਮ ਹੁੰਦੀ ਹੈ। ਜਿਹੜੇ ਗਦੂਦ ਹੁੰਦੇ ਨੇ ਅੰਦਰਲੀ ਸਾਈਡ ਨੂੰ ਵਧਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਨਾਲ ਸਾਡੀ ਪਿਸ਼ਾਬ ਵਾਲੀ ਨਲੀ ਨੂੰ ਦਬਾ ਦਿੰਦੇ ਨੇ। ਜਿਹੜੀ ਜਦੋਂ ਹੁਣ ਦੇਖੋ ਅਸੀਂ ਸੰਭੋਗ ਕਰਨਾ, ਸੰਭੋਗ ਕਰਨ ਤੋਂ ਬਾਅਦ ਪਹਿਲਾਂ ਜਦੋਂ ਜਿਹੜਾ ਤਰਲ ਪਦਾਰਥ ਹੁੰਦਾ ਇੱਕ ਚਿਪਚਿਪਾ, ਜਿਹਨੂੰ ਸਾਡੇ ਇੱਕ ਥੋੜ੍ਹੇ ਅਣਜਾਣ vaid ਜਿਹੜੇ ਸਾਡੇ ਨੇ ਇਹਨੂੰ ਧਾਤ ਦਾ ਇੱਕ ਸਾਨੂੰ ਰੂਪ ਦੇ ਦਿੰਦੇ, ਧਾਤ ਕਹਿੰਦੇ ਨੇ ਇਹਨੂੰ ਜੀ, ਧਾਤ ਹੋ ਗਈ, ਧਾਤ ਨਹੀਂ ਹੁੰਦੀ ਫਰੂਕੀ ਸਾਹਿਬ। ਜਦੋਂ ਕਰਨਾ ਬੰਦੇ ਨੇ, ਕਰਨ ਤੋਂ ਪਹਿਲਾਂ ਜਿਹੜਾ ਚਿਪਚਿਪਾ ਪਦਾਰਥ ਹੁੰਦਾ ਜਿਹਨੂੰ ਲਿਕੁਇਡ ਕਹਿੰਦੇ ਆ, ਉਹਨੇ ਜਿਹੜਾ ਥੱਲੇ ਸਾਡੇ ਨਲਾਂ ਵਾਲੀ ਜਗ੍ਹਾ 'ਤੇ ਉਹਨੇ ਭਰ ਜਾਣਾ, ਭਰ ਕੇ ਸਾਡੀ ਜਿਹੜੀ ਨਲੀ ਹੁੰਦੀ ਆ ਉਹਦੇ ਉਹਨੂੰ ਤਰਲ ਕਰਨਾ, ਤਰਲ ਕਰਕੇ ਹਾਂਜੀ, ਤਰਲ ਕਰਨਾ ਉਹਨੂੰ, ਉਹਨੂੰ ਤਰਲ ਕਰਕੇ ਇੱਦਾਂ ਹੀ ਜਦੋਂ ਅਸੀਂ ਪਿਸ਼ਾਬ ਕਰਨਾ, ਸਾਨੂੰ ਪਹਿਲਾਂ ਉਹਨੇ ਤਰਲ ਕਰਨਾ, ਜਿਹੜਾ ਉਹ ਤਰਲ ਪਦਾਰਥ ਹੁੰਦਾ ਘਟ ਜਾਂਦਾ, ਉਹ ਜਿਹੜਾ ਪਿਸ਼ਾਬ ਵਾਲੀ ਨਲੀ ਦੇ ਵਿੱਚ ਘਟ ਜਾਂਦਾ, ਜਿਹਦੇ ਵਿੱਚ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਜ਼ਖਮ ਵੀ ਹੋ ਜਾਂਦੇ ਨੇ, ਦਰਦ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸਾਨੂੰ ਯੂਟੀਆਈ ਇਨਫੈਕਸ਼ਨ ਹੋ ਗਈ, ਸਾਨੂੰ ਇਹ ਪ੍ਰੋਬਲਮਸ ਆਣੀ ਸ਼ੁਰੂ ਹੋ ਜਾਂਦੀ ਆ।
ਜੀ, ਪਰ ਡਾਕਟਰ ਸਾਹਿਬ, ਇਹ ਤਾਂ ਰਹੀ ਗਦੂਦਾਂ ਦੀ ਗੱਲ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਪਿਸ਼ਾਬ ਵਾਸਤੇ ਜਦੋਂ ਜਾਂਦੇ ਹਾਂ ਤੇ ਸਾਨੂੰ ਪ੍ਰੈਸ਼ਰ ਬੜਾ ਲੱਗਿਆ ਹੁੰਦਾ ਪਰ ਬੂੰਦਾਂ ਦੋ ਹੀ ਆਉਂਦੀਆਂ ਨੇ, ਜਾਂ ਫਿਰ ਅਸੀਂ ਸਫ਼ਰ ਹੀ ਨਹੀਂ ਕਰ ਸਕਦੇ, ਵਾਰ-ਵਾਰ ਵਾਰ-ਵਾਰ ਸਾਨੂੰ ਹਰ ਦਸ ਮਿੰਟ ਬਾਅਦ ਵਾਸ਼ਰੂਮ ਜਾਣਾ ਪੈਂਦਾ, ਨਾ ਉਹਨਾਂ ਨੂੰ ਸ਼ੂਗਰ ਹੁੰਦੀ ਹੈ ਨਾ ਕੋਈ, ਫਿਰ ਉਹ ਕੀ ਚੀਜ਼ ਹੁੰਦੀ ਹੈ? ਪਿਸ਼ਾਬ ਖੁੱਲ੍ਹ ਕੇ ਵੀ ਨਹੀਂ ਮਤਲਬ ਆਉਂਦਾ, ਬੂੰਦ ਬੂੰਦ ਕਰਕੇ ਆਉਂਦਾ, ਉਹ ਵੀ ਗਦੂਦਾਂ ਦੀ ਦਿੱਕਤ ਹੁੰਦੀ ਹੈ ਜੀ?
ਹਾਂਜੀ ਹਾਂਜੀ, ਉਹੀ ਗਦੂਦਾਂ ਦੀ ਪ੍ਰੋਬਲਮ ਹੁੰਦੀ ਹੈ, ਜਿਹੜਾ ਖੁੱਲ੍ਹ ਕੇ ਬੂੰਦ ਬੂੰਦ ਜ਼ੋਰ ਲੱਗਣਾ, ਜਦੋਂ ਪਿਸ਼ਾਬ ਕਰਨ ਲੱਗਦੇ ਨੇ ਉਹ ਜ਼ੋਰ ਲਾ ਕੇ ਆਉਂਦਾ ਤਾਂ ਹੈ, ਥੋੜ੍ਹਾ ਜਿਹਾ ਆਉਂਦਾ, ਪੂਰਾ ਮਸਾਨਾ ਖਾਲੀ ਨਹੀਂ ਹੁੰਦਾ, ਬਲੈਡਰ ਪੂਰਾ ਖਾਲੀ ਨਹੀਂ ਹੁੰਦਾ। ਉਹ ਜਦੋਂ ਅਸੀਂ ਫਿਰ ਦੁਬਾਰਾ ਫਿਰ ਅਸੀਂ ਜਾ ਕੇ ਬੈਠਦੇ ਹਾਂ, ਥੋੜ੍ਹੀ ਦੇਰ ਬਾਅਦ ਸਾਨੂੰ ਫਿਰ ਜ਼ੋਰ ਪੈਂਦਾ, ਪ੍ਰੈਸ਼ਰ ਪੈਂਦਾ, ਜਦੋਂ ਫਿਰ ਜਾਂਦੇ ਹਾਂ ਫਿਰ ਨਹੀਂ ਸਾਨੂੰ ਪਿਸ਼ਾਬ ਆਉਂਦਾ। ਉਹ ਜਾਂ ਤਾਂ ਸਾਡੇ ਗਦੂਦ ਅੰਦਰਲੀ ਸਾਈਡ ਨੂੰ ਵਧੇ ਹੁੰਦੇ ਨੇ, ਅੰਦਰਲੀ ਸਾਈਡ ਨੂੰ ਵੱਧ ਕੇ ਜਿਹੜੀ ਨਲੀ ਹੁੰਦੀ ਉਹਨੂੰ ਦੱਬ ਦਿੰਦੇ ਨੇ, ਕਈ ਜਗ੍ਹਾ ਤੋਂ ਇੱਦਾਂ ਚਿਪਕ ਜਾਂਦੀ ਆ ਉਹ। ਉਹ ਕਈ ਵਾਰ ਕੀ ਹੁੰਦਾ, ਡਾਕਟਰ ਜਦੋਂ ਉਹਦੇ ਵਿੱਚ ਪਿਸ਼ਾਬ ਵਾਲੀ ਨਲੀ ਪਾਉਂਦੇ ਆ, ਪੈਪ ਪਾਉਂਦੇ ਆ, ਉਹ ਕੀ ਹੁੰਦਾ, ਦਰਦ ਹੁੰਦਾ ਫਿਰ ਉੱਥੇ, ਉਹ ਦਰਦ ਹੁੰਦਾ, ਉਹਦਾ ਮਤਲਬ ਕੀ ਹੁੰਦਾ ਵੀ ਸਾਡੀ ਪਿਸ਼ਾਬ ਵਾਲੀ ਨਲੀ ਦੇ ਵਿੱਚ ਰੁਕਾਵਟ ਆ ਗਈ, ਉੱਥੇ ਦਰਦ ਹੋਣਾ ਸ਼ੁਰੂ ਹੋ ਗਿਆ, ਵੀ ਉਹ ਕਈ ਜਗ੍ਹਾ ਤੋਂ ਦਬ ਗਈ ਆ ਉਹ। ਜਦੋਂ ਇਹ ਚੀਜ਼ ਹੁੰਦੀ ਆ, ਉਸ ਤੋਂ ਬਾਅਦ ਅਸੀਂ ਜਦੋਂ ਸਕੈਨ ਕਰਾਉਂਦੇ ਆ, ਸਾਨੂੰ ਕਈ ਵਾਰ ਪ੍ਰੋਸਟੇਟ ਦੀ ਗਦੂਦਾਂ ਦੀ ਪ੍ਰੋਬਲਮ ਨਹੀਂ ਹੁੰਦੀ। ਉਹ ਜਦੋਂ ਅਸੀਂ ਚੈੱਕ ਕਰਾਉਂਦੇ ਆ, ਦੇਖਿਆ ਜਾਂਦਾ ਵੀ ਸਾਡੇ ਬਲੈਡਰ ਦੇ ਵਿੱਚ ਸਵੈਲਿੰਗ ਆਈ ਹੋਈ ਆ, ਸੋਜ ਆਈ ਹੋਈ ਆ। ਜਦੋਂ ਸੋਜ ਆਉਂਦੀ ਆ, ਜਦੋਂ ਅਸੀਂ ਉਹ ਸੋਜ ਨੂੰ ਉਤਾਰਦੇ ਆ, ਸਹੀ ਕਰਦੇ ਆ ਮੈਡੀਸਨ ਦੇ ਕੇ, ਤਾਂ ਪੇਸ਼ੈਂਟ ਠੀਕ ਹੋ ਜਾਂਦੇ ਨੇ, ਪੈਪਾਂ ਨਿਕਲ ਜਾਂਦੀਆਂ ਨੇ ਜਿਹੜੀਆਂ ਪਿਸ਼ਾਬ ਵਾਲੀਆਂ ਦੱਬਣ।
ਮਤਲਬ ਜਿਹੜੀ ਉਹ ਪਿਸ਼ਾਬ ਵਾਲੀ ਥੈਲੀ, ਬੜੀ ਸ਼ਰਮ, ਅਸੀਂ ਕਹਿ ਲਈਏ ਕਿ ਸ਼ਰਮਨਾਕ ਜੀ ਉਹ ਗੱਲ ਹੁੰਦੀ ਹੈ ਕਿ ਪਿਸ਼ਾਬ ਵਾਲੀ ਥੈਲੀ ਲਟਕਾਈ ਬੰਦਾ ਫਿਰ ਰਿਹਾ। ਚਲੋ ਕੋਈ ਸ਼ੌਂਕ ਵਜੋਂ ਤਾਂ ਨਹੀਂ ਲਟਕਾਉਂਦਾ, ਲੇਕਿਨ ਉਹ ਸਥਿਤੀ ਬੜੀ ਅਸੰਜਮ, ਅਸੀਂ ਕਹਿ ਲਈਏ ਕਿ ਬੜੀ ਇੰਬੈਰਸਿੰਗ ਫੀਲ ਹੁੰਦੀ ਹੈ, ਨਾ ਕਿਤੇ ਬੰਦਾ ਆ ਸਕਦਾ ਨਾ ਜਾ ਸਕਦਾ। ਤੁਹਾਡੇ ਕੋਲ ਜਿਹੜਾ ਇੱਦਾਂ ਦੇ ਨੁਸਖੇ, ਇੱਦਾਂ ਦੇ ਫਾਰਮੂਲੇ, ਇੱਦਾਂ ਦੇ ਟੋਟਕੇ ਜਿਸ ਤਰੀਕੇ ਨਾਲ ਤੁਸੀਂ ਲਾਈਵ ਬਣਾ ਕੇ ਸਾਨੂੰ ਦਿਖਾ ਰਹੇ ਹੋ, ਤੇ ਇਹਦੇ ਨਾਲ ਪਿਸ਼ਾਬ ਵਾਲੀ ਥੈਲੀ ਉਤਰ ਸਕਦੀ ਹੈ?
ਹਾਂਜੀ ਫਰੂਕੀ ਸਾਹਿਬ, ਉੱਤਰ ਜਾਂਦੀ ਹੈ, ਲੇਕਿਨ ਇਹਦੇ ਵਿੱਚ ਨਾ ਕਈ ਪੇਸ਼ੈਂਟ ਬਹੁਤ ਕਾਹਲੇ ਹੋ ਜਾਂਦੇ ਆ। ਹੁਣ ਉੱਥੋਂ ਤਾਂ ਅਸੀਂ ਸਾਲੋਂ ਸਾਲ, ਮੇਰੇ ਕੋਲ ਪੇਸ਼ੈਂਟ ਆਉਂਦੇ ਨੇ ਸਾਲ ਸਾਲ ਪਿਸ਼ਾਬ ਲਿਆਉਣ ਵਾਲੀਆਂ ਲੈਸਿਕਸ ਦੀਆਂ ਗੋਲੀਆਂ ਖਾ ਖਾ ਕੇ ਪਿਸ਼ਾਬ ਲਿਆਈ ਜਾਂਦੇ ਨੇ, ਲੈਸਿਕਸ ਦੀਆਂ ਗੋਲੀਆਂ ਖਾ ਕੇ, ਲੈਸਿਕਸ ਦੇ ਇੰਜੈਕਸ਼ਨ ਲਵਾ ਲਵਾ ਕੇ ਪਿਸ਼ਾਬ ਆਈ ਜਾਂਦਾ, ਉਹ ਅਸੀਂ ਲਿਆਈ ਜਾਂਦੇ ਹਾਂ ਸਾਲੋਂ ਸਾਲ। ਜਦੋਂ ਆਪਣੇ ਕੋਲੇ ਆ ਜਾਣਾ ਜੀ ਦਸ ਦਿਨ 'ਚ, ਹਫ਼ਤੇ 'ਚ ਸਾਡਾ ਪਿਸ਼ਾਬ ਖੁੱਲ੍ਹ ਕੇ ਆਉਣਾ ਚਾਹੀਦਾ, ਫਰੂਕੀ ਸਾਹਿਬ ਨਹੀਂ, ਜਿੰਨਾ ਚਿਰ ਤੁਹਾਡੀ ਪ੍ਰੋਬਲਮ ਸਹੀ ਨਹੀਂ ਹੁੰਦੀ, ਤੁਹਾਡੇ ਗਦੂਦਾਂ ਦੀ ਸਾਈਜ਼ ਨਹੀਂ ਘਟਦਾ, ਜਾਂ ਤੁਹਾਡੇ ਜਿਹੜੀ ਪਿਸ਼ਾਬ ਵਾਲੀ ਨਲੀ 'ਚ ਇਨਫੈਕਸ਼ਨ ਹੋ ਗਈ ਜਾਂ ਬਲੈਡਰ ਦੇ ਵਿੱਚ ਸੋਜ ਆ, ਓਨਾ ਚਿਰ ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ। ਇਹ ਸਹਿਜ ਮਤੇ ਨਾਲ ਚੱਲਣ ਵਾਲਾ ਕੰਮ ਹੁੰਦਾ, ਆਰਾਮ ਨਾਲ ਲਓ ਦਵਾਈ ਲੈ ਕੇ ਮਹੀਨੇ ਪੰਦਰਾਂ ਦਿਨ ਵੀਹ ਦਿਨਾਂ ਦੇ ਵਿੱਚ ਵਿੱਚ ਥੋੜ੍ਹਾ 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 ਫਰਕ ਪੈਣ ਲੱਗ ਜਾਂਦਾ, ਹੌਲੀ ਹੌਲੀ ਕਰਕੇ ਪੈਪਾਂ ਲਹਿ ਜਾਂਦੀਆਂ ਨੇ। ਫਰੂਕੀ ਸਾਹਿਬ ਬੜਿਆਂ ਦੀਆਂ ਲਹੀਆਂ ਨੇ, ਬੜੇ ਪੇਸ਼ੈਂਟ ਆਏ ਨੇ ਵਿਚਾਰੇ ਪਰੇਸ਼ਾਨ।
ਨਿਕਲ ਜਾਂਦੀਆਂ ਨੇ। ਇਹਦੇ ਕਰਕੇ ਥੋੜ੍ਹਾ ਜਿਹਾ ਸਾਨੂੰ ਸਹਿਜ ਮਤੇ ਨਾਲ ਚੱਲਣਾ ਚਾਹੀਦਾ। ਜਦੋਂ ਸਾਨੂੰ ਕ੍ਰੋਨਿਕ ਬਿਮਾਰੀਆਂ ਹੋ ਜਾਂਦੀਆਂ ਨੇ, ਜਦੋਂ ਲੰਬੇ ਸਮੇਂ ਤੋਂ ਸਾਡੀਆਂ ਦਵਾਈਆਂ ਚੱਲਦੀਆਂ ਨੇ, ਉਹ 'ਤੇ ਸਾਨੂੰ ਸਹਿਜ ਮਤੇ ਨਾਲ ਚੱਲਣਾ ਪੈਂਦਾ।
ਜੀ ਜੀ
ਮੈਂ ਇੱਕ ਹੋਰ ਫਰੂਕੀ ਸਾਹਿਬ ਦੱਸਦਾ, ਇਲੈਕਟ੍ਰੋਪੈਥੀ ਨੂੰ ਜਦੋਂ ਤੁਸੀਂ ਦੱਸੇ ਅਨੁਸਾਰ ਇਸਤੇਮਾਲ ਕਰੋਗੇ, ਇਹਦੇ ਰਿਜ਼ਲਟ ਬਹੁਤ ਵਧੀਆ ਨੇ। ਹੁਣ ਮੈਂ ਤਾਂ ਤੁਹਾਨੂੰ ਚਾਰ ਸ਼ੀਸ਼ੀਆਂ ਬਣਾ ਕੇ ਦੇਤੀਆਂ ਜਾਂ ਤਿੰਨ ਸ਼ੀਸ਼ੀਆਂ ਬਣਾ ਕੇ ਦੇਤੀਆਂ, ਮੈਂ ਤੁਹਾਨੂੰ ਕਿਹਾ ਜੀ ਜਾਂ ਪੰਦਰਾਂ ਪੰਦਰਾਂ ਮਿੰਟ ਬਾਅਦ ਲੈਣੀ ਹੈ ਜਾਂ ਤੁਸੀਂ ਅੱਧੇ ਅੱਧੇ ਘੰਟੇ ਬਾਅਦ ਲੈਣੀ ਆ। ਤੁਸੀਂ ਕੀਤਾ ਘਰੇ ਗਏ, ਇਕੱਠੀਆਂ ਹੀ ਇੱਕ ਗਲਾਸ 'ਚ ਬੂੰਦਾਂ ਪਾਈਆਂ, ਦਸ ਦਸ ਚਾਲੀ ਬੂੰਦਾਂ ਹੋ ਗਈਆਂ, ਪੀ ਗਏ। ਬਾਅਦ 'ਚੋਂ ਆਏ ਜੀ ਮੇਰੇ ਕੋਲ ਮਹੀਨੇ ਬਾਅਦ ਰਿਜ਼ਲਟ ਨਹੀਂ ਮਿਲਿਆ ਡਾਕਟਰ ਸਾਹਿਬ। ਉਹ ਭਰਾਵਾ ਤੈਨੂੰ ਮਿਲਣਾ ਕਿੱਥੋਂ ਆ, ਜੇ ਮੈਂ ਇਕੱਠੀਆਂ ਕਰਨੀਆਂ ਤੂੰ ਤਾਂ ਉਹਦੀ ਖਿਚੜੀ ਬਣਾਤੀ।
ਠੀਕ ਹੈ।
ਚੌਲ ਅਸੀਂ ਅਲੱਗ ਬਣਾਉਂਦੇ ਆ, ਦਾਲ ਅਸੀਂ ਅਲੱਗ ਬਣਾਉਂਦੇ ਆ, ਜਦੋਂ ਉਹਨੂੰ ਸਾਰਾ ਕੁਛ ਅਸੀਂ ਵਿੱਚ ਪਾ ਕੇ ਕਰ ਦਿੰਦੇ ਹਾਂ, ਇੱਕ ਖਿਚੜੀ ਬਣ ਜਾਂਦੀ ਆ। ਉਹ ਜਦੋਂ ਅਸੀਂ ਤੁਹਾਨੂੰ ਅਲੱਗ ਬਣਾ ਕੇ ਦਿੱਤੀ ਨਾ, ਉੱਦਾਂ ਹੀ ਲੈਣੀ ਚਾਹੀਦੀ ਹੈ ਮੈਡੀਸਨ ਡਾਕਟਰ ਦੇ ਦੱਸੇ ਅਨੁਸਾਰ, ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਜੇ ਤੁਸੀਂ ਇਕੱਠੀਆਂ ਕਰ ਲਿਆ ਕੰਬੀਨੇਸ਼ਨ, ਉਹਦਾ ਪਤਾ ਨਹੀਂ ਕੀ ਬਣ ਗਿਆ, ਸਾਨੂੰ ਵੀ ਨਹੀਂ ਪਤਾ, ਤੁਹਾਨੂੰ ਰਿਜ਼ਲਟ ਨਹੀਂ ਮਿਲਣਾ। ਜੇ ਤੁਸੀਂ ਉਹਨੂੰ ਦੱਸੇ ਅਨੁਸਾਰ ਸਮੇਂ ਟਾਈਮ ਤੁਸੀਂ ਦਵਾਈ ਲੈਂਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਨੇ, ਕਦੇ ਨਿਰਾਸ਼ ਨਹੀਂ ਕੀਤਾ। ਇਹ ਉਹੀ ਸੰਜੀਵਨੀ ਹੈ, ਇਹ ਉਹੀ ਅੰਮ੍ਰਿਤ ਆ ਜਿਹੜਾ ਅੱਜ ਤਿਆਰ ਹੋ ਰਿਹਾ, ਜਿਹੜਾ ਲੋਕਾਂ ਨੂੰ ਅਸੀਂ ਦੇ ਰਹੇ ਹਾਂ, ਤਾਂ ਲੋਕਾਂ ਦੀਆਂ ਅਸੀਸਾਂ ਅਤੇ ਆਸ਼ੀਰਵਾਦ ਅਸੀਂ ਲੈ ਰਹੇ ਹਾਂ। ਸਾਡੇ ਬਜ਼ੁਰਗ ਸਾਨੂੰ ਬਹੁਤ ਆਸ਼ੀਰਵਾਦ ਦਿੰਦੇ ਨੇ, ਸਾਨੂੰ ਆ ਕੇ ਇੱਥੇ ਕਹਿੰਦੇ ਨੇ, ਸਾਨੂੰ ਉਹਦੇ ਨਾਲ ਫਰੂਕੀ ਸਾਹਿਬ ਹੋਰ ਕੰਮ ਕਰਨ ਦੀ ਸਾਨੂੰ ਹੁੰਦਾ ਵੀ ਅਸੀਂ ਜਿਹੜੇ ਲੋਕ, ਮੈਂ ਇੱਕ ਤੁਹਾਨੂੰ ਫਰੂਕੀ ਸਾਹਿਬ ਹੋਰ ਦੱਸਦਾ, ਅੱਜ ਮੇਰੀ ਕਹੀ ਹੋਈ ਗੱਲ ਯਾਦ ਰੱਖ ਲਿਓ। ਲੋਕ ਕਹਿੰਦੇ ਨੇ ਕੈਂਸਰ ਦੋ ਹਜ਼ਾਰ ਚਾਲੀ ਤੋਂ ਲੈ ਕੇ ਬਿਆਲੀ ਦੇ ਵਿੱਚ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਕੈਂਸਰ ਦਾ ਪੇਸ਼ੈਂਟ ਹੋਊ, ਜੇ ਅਸੀਂ ਇਹਨੂੰ ਨਹੀਂ ਰੋਕਿਆ, ਜੇ ਅਸੀਂ ਇਹਦੇ ਵੱਲ ਨਹੀਂ ਧਿਆਨ ਦਿੱਤਾ, ਅਸੀਂ ਖਾਣ ਪੀਣ ਵੱਲ ਨਹੀਂ ਧਿਆਨ ਦਿੱਤਾ। ਸਾਡੇ ਪਾਣੀ ਸਾਡੇ ਦੂਸ਼ਿਤ ਹੋ ਗਏ, ਸਾਡੀਆਂ ਸਬਜ਼ੀਆਂ ਸਾਡੀਆਂ ਦੂਸ਼ਿਤ ਹੋ ਗਈਆਂ, ਸਾਡੇ ਫਰੂਟ ਸਾਡੇ ਦੂਸ਼ਿਤ ਹੋ ਗਏ, ਹਰ ਚੀਜ਼ ਦੇ ਉੱਤੇ ਸਪਰੇਆਂ, ਹਰ ਚੀਜ਼ ਕੈਮੀਕਲ, ਹਰੇਕ ਚੀਜ਼ ਦੇ ਵਿੱਚ ਸਾਡੇ ਮੈਂ ਕਹਿੰਦਾ ਜੀ ਜ਼ਹਿਰ ਸਾਨੂੰ ਵੰਡੀ ਜਾ ਰਹੀ ਆ। ਪਨੀਰ ਤੱਕ, ਦੁੱਧ ਤੱਕ, ਮੈਂ ਕਿਹਾ ਜੀ ਘਿਓ ਤੱਕ ਸਾਨੂੰ ਨਕਲੀ ਡੁਪਲੀਕੇਟ ਦਿੱਤੇ ਜਾ ਰਹੇ ਨੇ। ਮੈਂ ਹੱਥ ਜੋੜ ਕੇ ਉਹਨਾਂ ਅੱਗੇ ਵੀ ਬੇਨਤੀ ਕਰਦਾ ਜਿਹੜੇ ਵੀਰ ਭਰਾ ਨੇ, ਆਪਾਂ ਮਨੁੱਖਾ ਜੀਵਨ ਦੇ ਨਾਲ ਅਸੀਂ ਕਹਿੰਦੇ ਹੁੰਦੇ ਨੇ ਖਿਲਵਾੜ ਨਾ ਕਰੀਏ। ਸਾਨੂੰ ਪਰਮਾਤਮਾ ਨੇ ਜੀਵਨ ਦਿੱਤਾ ਤਾਂ ਅਸੀਂ ਵਧੀਆ ਨਿਭਾ ਕੇ ਜਾਈਏ, ਵਧੀਆ ਲੋਕਾਂ ਦੀ ਸੇਵਾ ਕਰੀਏ, ਵਧੀਆ ਕਰੀਏ, ਹੈ ਨਾ। ਜੇ ਕੋਈ ਮਿਲਾਵਟ ਕਰਦਾ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੀ ਸਿੱਧੇ ਪਾਸੇ ਰਹੋ, ਤਾਂ ਸਾਨੂੰ ਪਰਮਾਤਮਾ ਬਹੁਤ ਕੁਝ ਦਿੰਦਾ ਜੇ ਅਸੀਂ ਸਿੱਧੇ ਪਾਸੇ ਰਵਾਂਗੇ।
ਜੀ ਜੀ ਸਾਡੇ ਨਾਲ ਬਹੁਤ ਅਜੇ ਇੱਕ ਦੋ ਸਵਾਲ ਹੋਰ ਹੈਗੇ ਨੇ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ ਲਵਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਜਿਹੜੀ ਪ੍ਰੋਬਲਮ ਹੈਗੀ ਸੀ ਪਿਸ਼ਾਬ ਵਾਲੀ, ਇਹ ਮਰਦਾਂ ਦੇ ਵਿੱਚ ਜ਼ਿਆਦਾ ਹੁੰਦੀ ਸੀ ਦੇਖਣ ਨੂੰ, ਲੇਕਿਨ ਹੁਣ ਤਾਂ ਸਾਡੀਆਂ ਭੈਣਾਂ ਵੀ ਬੜਾ ਸ਼ਿਕਾਰ ਹੋ ਰਹੀਆਂ ਨੇ। ਕਿਸੇ ਨੂੰ ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ, ਕਿਸੇ ਨੂੰ ਅਸੀਂ ਕਹਿ ਲਈਏ ਕਿ ਬੜਾ ਲੱਗ ਕੇ ਪਿਸ਼ਾਬ ਆਉਂਦਾ ਹੈ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਕੀ ਕਾਰਨ ਮੰਨਦੇ ਹੋ?
ਇਹਦੇ 'ਚ ਕੀ ਇਨਫੈਕਸ਼ਨ ਹੋ ਜਾਂਦੀ ਹੈ ਬਾਥਰੂਮ ਦੀ ਵੀਰ ਜੀ। ਕਈਆਂ ਨੂੰ ਤਾਂ ਬਹੁਤ ਜ਼ਿਆਦਾ ਆਉਂਦਾ ਕਿ ਛਿੱਕ ਆਉਂਦੀ ਹੈ ਜਾਂ ਖੰਘ ਆਉਂਦੀ ਹੈ, ਜਦ ਹੀ ਨਿਕਲ ਜਾਂਦਾ ਬਾਥਰੂਮ।
ਠੀਕ ਹੈ ਜੀ ਜੀ
ਬਲੈਡਰ ਦੀ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਬਲੈਡਰ ਵੀਕ ਹੋ ਜਾਂਦਾ।
ਹਾਂਜੀ,
ਕਿ ਬਲੈਡਰ ਵੀਕ ਕਿਉਂ ਹੁੰਦਾ? ਜਾਂ ਤਾਂ ਅਸੀਂ ਬ- ਬਾਥਰੂਮ ਨੂੰ ਰੋਕੀ ਜਾਂਦੇ ਹਾਂ, ਜਾਂਦੇ ਹੀ ਨਹੀਂ ਗੇ, ਜਾਂ ਅਸੀਂ ਇਹੋ ਜਿਹੀਆਂ ਗਰਮ ਚੀਜ਼ਾਂ ਖਾਂਦੇ ਹਾਂ ਜਿਹਨਾਂ ਜ਼ਿਆਦਾ ਇਨਫੈਕਸ਼ਨ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਫਿਰ ਇਹ ਜਿਹੜੀ ਚੀਜ਼ ਤੁਸੀਂ ਬਣਾ ਰਹੇ ਹੋ ਜਾਂ ਬੂੰਦਾਂ ਤੁਹਾਡੀਆਂ ਜਿਹੜੀਆਂ ਹੁੰਦੀਆਂ ਨੇ, ਉਹ ਕੰਮ ਕਿੰਨਾ ਕੁ ਟਾਈਮ ਤੱਕ ਸ਼ੁਰੂ ਕਰ ਦਿੰਦੀਆਂ ਨੇ ਜਦੋਂ ਇਹ ਪ੍ਰੋਬਲਮ ਦੀ ਸ਼ੁਰੂਆਤ ਹੋਵੇ ਜਾਂ ਦੋ ਚਾਰ ਪੰਜ ਸਾਲ ਲੰਘੇ ਹੋਣ ਇਸ ਦਿੱਕਤ ਪਰੇਸ਼ਾਨੀ ਨੂੰ?
ਇਹ ਹੌਲੀ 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 ਦਸ ਵੀਹ ਦਿਨ ਦੇ ਅੰਦਰ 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 ਹੌਲੀ ਹੌਲੀ ਇਨਫੈਕਸ਼ਨ ਨੂੰ ਘੱਟ ਕਰ ਦਿੰਦੇ ਆ।
ਘੱਟ ਕਰ ਦਿੰਦੇ।
ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ। ਬਹੁਤ ਸਾਰੀਆਂ ਸਾਡੇ ਭਰਾ ਹੈਗੇ ਨੇ ਜਾਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਰਦ ਨਹੀਂ ਹੁੰਦਾ, ਪਰ ਹੁੰਦਾ ਕਈ ਵਾਰ ਉਹਨਾਂ ਨੇ ਉੱਚੀ ਹੱਸ ਲਿਆ ਜਾਂ ਫਿਰ ਛਿੱਕ ਆ ਗਈ, ਖਾਂਸੀ ਆ ਗਈ, ਜਾਂ ਉੱਠਣ ਲੱਗੇ ਜਾਂ ਬੈਠਣ ਲੱਗੇ, ਉਹ ਕਹਿੰਦੇ ਸਾਡੇ ਦੋ ਦੋ ਕਤਰੇ ਪਿਸ਼ਾਬ ਦੇ ਨਿਕਲ ਜਾਂਦੇ ਨੇ ਯਾਰ, ਕਈ ਵਾਰ ਪਿਸ਼ਾਬ ਜ਼ਿਆਦਾ ਵੀ ਨਿਕਲ ਜਾਂਦਾ। ਉਹ ਕੀ ਕਾਰਨ ਹੈ ਜੀ?
ਫਰੂਕੀ ਸਾਹਿਬ, ਜਿਹੜੇ ਸਾਡਾ ਬਲੈਡਰ ਆ ਨਾ, ਜਿਹਨੂੰ ਅਸੀਂ ਮਸਾਨਾ ਵੀ ਕਹਿੰਦੇ ਆ, ਬਲੈਡਰ ਵੀ ਕਹਿ ਦਿੰਦੇ ਆ, ਜਦੋਂ ਉਹ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਕਦੋਂ ਹੁੰਦਾ ਇਹ?
ਹਾਂਜੀ,
ਚਾਲੀ ਸਾਲ ਤੋਂ ਉੱਪਰ ਦੀ ਉਮਰ 'ਚ ਵੀਕ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਉਹ ਵੀਕ ਹੋ ਜਾਂਦਾ,
ਪਰ ਅੱਜ ਕੱਲ੍ਹ ਤਾਂ ਬੱਚਿਆਂ ਦੇ ਵੀ ਹੋ ਰਹੇ ਨੇ, ਬੱਚੇ ਬੈੱਡਾਂ ਤੇ ਪਿਸ਼ਾਬ ਕਰੀ ਜਾ ਰਹੇ ਨੇ, ਦਸ ਦਸ ਸਾਲ ਦੇ ਹੋ ਗਏ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਦੇ, ਫਿਰ ਉਹ ਉਹਨਾਂ ਦਾ ਹੱਲ ਕੀ ਹੈ ਜੀ?
ਫਰੂਕੀ ਸਾਹਿਬ, ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆ ਉਹੀ ਜਾ ਕੇ ਬਜ਼ੁਰਗਾਂ ਨੂੰ ਹੋਣੀ ਆ। ਕਿਉਂ ਕਹਿੰਦੇ ਹੁੰਦੇ ਨੇ ਬਚਪਨ ਹੀ ਜਾ ਕੇ ਬਜ਼ੁਰਗ ਜਦੋਂ ਹੋ ਜਾਂਦੇ ਨੇ, ਉਹ ਬਚਪਨ ਵਾਲੀਆਂ ਗੱਲਾਂ ਕਰਨ ਲੱਗ ਜਾਂਦੇ, ਬਚਪਨ ਆ ਜਾਂਦਾ ਉਹਨਾਂ ਦੇ ਉੱਤੇ। ਇਹ ਨਹੀਂ ਮੈਂ ਕਹਿੰਦਾ ਵੀ ਹਾਂ ਵੀ ਚਾਲੀ ਸਾਲ ਤੋਂ ਬਚਪਨ ਆ ਜਾਂਦਾ ਉਹਨਾਂ 'ਚ, ਜਦੋਂ ਅੱਸੀ ਪਚਾਸੀ ਸਾਲ ਦੀ ਉਮਰ ਹੋ ਜਾਂਦੀ ਹੈ ਉਹਦੇ ਵਿੱਚ ਜਾ ਕੇ ਕਹਿੰਦੇ ਹੁੰਦੇ ਨੇ, ਤੁਸੀਂ ਸੁਣਿਆ ਹੋਣਾ ਕਈ ਵਾਰ ਆਪਣੇ ਬਜ਼ੁਰਗ ਦੱਸਦੇ ਹੁੰਦੇ ਨੇ, ਆਪਾਂ ਵੀ ਦੇਖੇ ਹੋਏ ਨੇ, ਜਦੋਂ ਉਮਰ ਜ਼ਿਆਦਾ ਵਧਣ ਲੱਗ ਜਾਂਦੀ ਹੈ ਦੁਬਾਰਾ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਦੁਬਾਰਾ ਦੰਦ ਆਉਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ, ਬਿਲਕੁਲ ਬਿਲਕੁਲ।
ਕਿਉਂ? ਉਹ ਬਚਪਨ ਸ਼ੁਰੂ ਹੋ ਜਾਂਦਾ ਦੁਬਾਰਾ। ਉਹ ਕੁਦਰਤ ਦਾ ਨਿਯਮ ਹੈ ਜੀ, ਅਸੀਂ ਉਹਨੂੰ ਝੂਠਾ ਨਹੀਂ ਠਹਿਰਾ ਸਕਦੇ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ ਨੇ। ਜਦੋਂ ਬੱਚੇ ਪਿਸ਼ਾਬ ਕਰਦੇ ਨੇ ਨਾ ਬੈੱਡ ਦੇ ਉੱਪਰ, ਉਹ ਬਲੈਡਰ ਹੀ ਵੀਕ ਹੁੰਦਾ, ਕਮਜ਼ੋਰ ਹੁੰਦਾ।
ਬੈੱਡ ਵੈਟਿੰਗ ਦੀ ਗੱਲ ਕਰ, ਉਹਨਾਂ ਦਾ ਹੋ ਸਕਦਾ ਇਲੈਕਟ੍ਰੋ ਹੋਮਿਓਪੈਥੀ 'ਚ ਹੱਲ ਹੋ ਸਕਦਾ?
ਬਿਲਕੁਲ ਆ ਜੀ ਫਰੂਕੀ ਸਾਹਿਬ, ਬਹੁਤ ਇਹਦੇ ਦੇਖੋ ਮੈਂ ਪਹਿਲੇ ਮਹੀਨੇ ਰਿਜ਼ਲਟ ਦਵਾਂਗੇ ਜੀ।
ਕਿੰਨੇ ਟਾਈਮ 'ਚ?
ਜਿਹੜੇ ਬੱਚਿਆਂ ਨੂੰ ਬੈੱਡ ਤੇ ਪਿਸ਼ਾਬ ਕਰਦੇ ਨਾ, ਪਹਿਲੇ ਮਹੀਨੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ, ਘਟ ਜੂਗਾ। ਜਿਵੇਂ ਰੋਜ਼ ਡੇਲੀ ਪਿਸ਼ਾਬ ਕਰਦਾ ਉੱਤੇ, ਉਹ ਹੌਲੀ ਥੋੜ੍ਹੇ ਦਿਨ ਪਾ ਕੇ ਇੱਕ ਦੋ ਦਿਨਾਂ ਬਾਅਦ ਜਾਂ ਤਿੰਨ ਦਿਨਾਂ ਬਾਅਦ ਜਿਹੜਾ ਬਲੈਡਰ ਆ ਉਹਨੂੰ ਜਦੋਂ ਤਾਕਤ ਦੇਣੀ ਹੈ ਜਾਂ ਇਲੈਕਟ੍ਰੋਪੈਥੀ ਨੇ, ਜਦੋਂ ਅਸੀਂ ਕੋਈ ਵੀ ਮੈਡੀਸਨ ਲੈਂਦੇ ਹਾਂ ਉਹਨੂੰ ਥੋੜ੍ਹਾ ਟਾਈਮ ਲੱਗਦਾ।
ਠੀਕ ਹੈ। ਹੂੰ ਠੀਕ ਹੈ
ਦੇਖੋ ਹੁਣ ਇੱਕ ਬੱਚਾ ਮੇਰੇ ਕੋਲੇ ਤੇਰਾਂ ਸਾਲ ਦਾ ਸੀਗਾ ਮੁੰਡਾ, ਉਹ ਕਹਿੰਦਾ ਮੈਨੂੰ ਬੜੀ ਸ਼ਰਮ ਆਉਂਦੀ ਹੈ ਜੀ, ਮੈਂ ਕਿਸੇ ਰਿਸ਼ਤੇਦਾਰੀ 'ਚ ਨਹੀਂ ਆਉਂਦਾ, ਕਿਤੇ ਮੈਂ ਨਹੀਂ ਆਉਂਦਾ।
ਜੀ।
ਇੱਕ ਪੇਸ਼ੈਂਟ ਮੇਰੇ ਕੋਲੇ ਆਇਆ ਸੀਗਾ ਜੀ, ਉਹ ਵੀ ਮੁੰਡਾ ਸੀਗਾ, ਉਹਦਾ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਵੀ ਬੈੱਡ 'ਤੇ ਪਿਸ਼ਾਬ ਕਰਦਾ ਸੀਗਾ ਉਹ। ਜਦੋਂ
ਤਾਂ ਤੁਸੀਂ ਤੁਸੀਂ ਵਿਆਹ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਪਰ ਬਹੁਤ ਸਾਰੇ ਸਾਡੀਆਂ ਭੈਣਾਂ ਇੱਦਾਂ ਦੀਆਂ ਨੇ ਜੋ ਇਸ ਵੇਲੇ ਇਸ ਕਰਕੇ ਰਿਸ਼ਤੇ ਨਹੀਂ ਕਰਵਾ ਰਹੀਆਂ ਕਿ ਅਸੀਂ ਸਹੁਰੇ ਘਰ ਜਾ ਕੇ ਕੀ ਮੂੰਹ ਦਿਖਾਵਾਂਗੀਆਂ ਕਿ ਸਾਡਾ ਤਾਂ ਜਿਹੜਾ ਪਿਸ਼ਾਬ ਹੈਗਾ ਹੁਣ ਵੀ ਨਿਕਲ ਜਾਂਦਾ ਸੁੱਤੇ ਪਿਆਂ ਦਾ।
ਮੈਂ ਉਹੀ ਕਹਿੰਦਾ ਫਰੂਕੀ ਸਾਹਿਬ, ਬਹੁਤ ਵਧੀਆ ਰਿਜ਼ਲਟ ਨੇ, ਆਓ ਆ ਕੇ ਇੱਕ ਵਾਰ ਅਜਮਾ ਕੇ ਦੇਖੋ ਇਲੈਕਟ੍ਰੋਪੈਥੀ। ਇਲੈਕਟ੍ਰੋਪੈਥੀ ਵਿੱਚ ਬਹੁਤ ਵਧੀਆ ਰਿਜ਼ਲਟ ਨੇ, ਵਧੀਆ ਰਿਜ਼ਲਟ ਦਵਾਂਗੇ। ਇਹ ਨਹੀਂ ਹੈਗਾ ਵੀ ਆਪਾਂ ਇੱਕ ਗੱਲਾਂ, ਇੱਕ ਹੁੰਦੀਆਂ ਨੇ ਗੱਲਾਂ ਕਰਨੀਆਂ, ਇੱਕ ਹੁੰਦਾ ਰਿਜ਼ਲਟ ਦੇਣਾ। ਉਸ ਪਰਮਾਤਮਾ ਤੋਂ ਡਰ ਕੇ ਕਹਿਣਾ, ਜੇ ਦੱਸੇ ਅਨੁਸਾਰ ਬੰਦਾ ਨੁਸਖੇ ਯੂਜ਼ ਕਰਦਾ ਜਾਂ ਮੈਡੀਸਨ ਯੂਜ਼ ਕਰਦਾ, ਵਧੀਆ ਰਿਜ਼ਲਟ ਮਿਲਦੇ ਨੇ। ਫਰੂਕੀ ਸਾਹਿਬ, ਇਹਦੇ ਵਿੱਚ ਮੈਂ ਇੱਕ ਹੋਰ ਦੱਸਦਾ, ਜਿਹਨੂੰ ਪਿਸ਼ਾਬ ਕਰਨ ਤੋਂ ਬਾਅਦ ਚਿਪਚਿਪਾ ਪਦਾਰਥ ਆਉਂਦਾ, ਜਿਹਨੂੰ ਸਾਡੇ vaid ਜਾਂ ਹਕੀਮ ਕਈ ਵਾਰ ਕਹਿ ਦਿੰਦੇ ਧਾਤ ਦੀ ਪ੍ਰੋਬਲਮ ਆ। ਸਾਡੇ ਆਪਣੇ ਲੋਕ ਜਿਹੜੇ ਪੇਸ਼ੈਂਟ ਨੇ, ਆਮ ਪੇਸ਼ੈਂਟ ਨੇ, ਉਹ ਵੀ ਇਹਨੂੰ ਧਾਤ ਦਾ ਰੂਪ ਦੇ ਦਿੰਦੇ ਨੇ, ਲੇਕਿਨ ਇਹ ਧਾਤ ਨਹੀਂ ਹੁੰਦੀ ਫਰੂਕੀ ਸਾਹਿਬ। ਜਦੋਂ ਤੁਹਾਡੀ ਪ੍ਰੋਸਟੇਟ ਵਧਣੇ ਸ਼ੁਰੂ ਹੋ ਜਾਂਦੀ, ਗਦੂਦਾਂ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਆ, ਤੁਹਾਡੀਆਂ ਜਿਹੜੀਆਂ ਨਲਾਂ ਦੀ ਸਵੈਲਿੰਗ ਆ ਜਾਂਦੀ ਆ, ਉਹਦੇ ਵਿੱਚ ਨਾ ਲਿਕੁਇਡ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਉਹ ਫਿਰ ਹੌਲੀ ਹੌਲੀ ਰਿਸਣਾ ਸ਼ੁਰੂ ਹੋ ਜਾਂਦਾ, ਉਹ ਜਦੋਂ ਜ਼ਿਆਦਾ ਓਵਰ ਹੋ ਜਾਂਦਾ ਉਹ ਬਾਹਰ ਨਿਕਲ ਆਉਂਦਾ।
ਜ਼ਿਆਦਾ ਐਕਟਿਵ ਹੋ ਜਾਂਦੇ। ਜੀ
ਜਦੋਂ ਸਾਨੂੰ ਕਬਜ਼ ਹੋਵੇ ਜਾਂ ਅਸੀਂ ਲੈਟਰਿਨ ਬੈਟਰਨ ਜਾਂਦੇ ਹਾਂ, ਕਹਿੰਦੇ ਹੁੰਦੇ ਨੇ ਟੋਇਲਟ ਜਾਈਏ ਤਾਂ ਉੱਤੇ ਜਾ ਕੇ ਜਦੋਂ ਅਸੀਂ ਜ਼ੋਰ ਲਾਉਂਦੇ ਹਾਂ, ਜਦੋਂ ਕਬਜ਼ ਹੋ ਜਾਂਦੀ ਹੈ ਤਾਂ ਉਹ ਫਿਰ ਲਿਕੁਇਡ ਜਿਹੜਾ ਬਾਹਰ ਆ ਜਾਂਦਾ।
ਜੀ ਜੀ
ਉਹ ਜਦੋਂ ਅਸੀਂ ਇਹ ਚੀਜ਼ ਤੇ ਹੁਣ ਧਾਤ ਵਾਲੇ ਪੇਸ਼ੈਂਟ ਬੜੇ ਠੀਕ ਕੀਤੇ ਆ ਜੀ, ਕਿਉਂ ਸਾਨੂੰ ਪਤਾ ਇਹ ਸਾਡੀ ਜਿਹੜੀ ਜਿਹੜੀਆਂ ਗੋਲੀਆਂ ਹੁੰਦੀਆਂ ਨੇ ਨਾ, ਇਹਦੀਆਂ ਜਿਹੜੀਆਂ ਦੂਜੀਆਂ ਕਹਿੰਦੇ ਹੁੰਦੇ ਨੇ ਆਪਣੇ ਪਤਾਲੂਆਂ ਦੀਆਂ, ਉਹਦੇ ਵਿੱਚ ਜਦੋਂ ਜ਼ਿਆਦਾ ਲਿਕੁਇਡ ਇਕੱਠਾ ਹੁੰਦਾ ਉਹ ਬਾਹਰ ਆਉਂਦਾ।
ਜੀ ਜੀ
ਮੈਂ ਉਹਦੇ ਤੇ ਕੰਮ ਕੀਤਾ ਜੀ, ਵਧੀਆ ਰਿਜ਼ਲਟ ਮਿਲੇ ਨੇ, ਬਹੁਤ ਵਧੀਆ ਰਿਜ਼ਲਟ ਮਿਲੇ ਨੇ।
ਠੀਕ ਹੈ ਜੀ ਜੀ
ਜਿੰਨੇ ਦੀ ਧਾਤ ਸੀ ਧਾਤ ਠੀਕ ਹੋ ਗਈ। ਜਿਹਨੇ ਸੁਪਨ ਦੋਸ਼ ਆ, ਸੁਪਨ ਦੋਸ਼ ਦਾ ਮਤਲਬ ਕੀ ਹੁੰਦਾ ਫਰੂਕੀ ਸਾਹਿਬ?
ਹੂੰ ਹੂੰ
ਬ੍ਰੇਨ, ਹਰ ਚੀਜ਼ ਨੂੰ ਇੱਕ ਵਾਰ ਸੋਚੀ ਜਾਣਾ।
ਠੀਕ ਹੈ,
ਜਿਹੜੇ ਇਹਦੇ ਬਾਰੇ ਜ਼ਿਆਦਾ ਸੋਚਦੇ ਹੋਣ, ਉਹ ਰਾਤ ਨੂੰ ਜਿਹੜਾ ਅਸੀਂ ਦਿਨੇ ਸੋਚਿਆ, ਰਾਤ ਨੂੰ ਸਾਨੂੰ ਸੁਪਨੇ ਦੇ ਵਿੱਚ ਆਇਆ, ਸਾਡਾ ਜਿਹੜਾ ਸੀ ਡਿਸਚਾਰਜ ਹੋ ਗਿਆ ਸਾਡਾ।
ਠੀਕ ਹੈ। ਇਹਦੇ ਵਿੱਚ ਹੱਲ ਹੋ ਜਾਂਦਾ ਕਿੰਨੇ ਦਿਨਾਂ 'ਚ?
ਬਹੁਤ ਵਧੀਆ ਹੱਲ ਆ ਜੀ। ਜਿਹੜੀ ਸੁਪਨ ਤੋਂ ਤਾਂ ਤੋਂ ਵੀ ਪਹਿਲੇ ਮਹੀਨੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ
ਕਿਉਂ ਇਹਦੇ ਵਿੱਚ ਫਰੂਕੀ ਸਾਹਿਬ ਵੀਰਜ ਨੂੰ ਗਾੜਾ ਕਰਨਾ ਹੁੰਦਾ, ਵੀਰਜ ਨੂੰ ਗਾੜਾ ਕਰਕੇ ਵੀਰਜ ਜਦੋਂ ਰੁਕਣਾ ਸ਼ੁਰੂ ਹੋ ਜਾਂਦਾ, ਸੁਪਨ ਦੋਸ਼ ਤੇ ਧਾਨ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਨੁਸਖਾ ਤੁਸੀਂ ਅੱਜ ਯੂਟੀਆਈ ਵਾਲਾ ਹੀ ਸੈੱਟ ਕਰ ਰਹੇ ਹੋ, ਤੇ ਫਿਰ ਇਹ ਇਹ ਕਿਸ ਨੁਸਖੇ ਦੀ ਇਸ ਤੋਂ ਬਾਅਦ ਵਾਰੀ ਹੈ, ਇਹ ਕੀ ਚੀਜ਼ ਹੈ ਜੀ?
ਇਹ ਜਿਹੜੀ ਫਰੂਕੀ ਸਾਹਿਬ ਦੋ ਤਿਆਰ ਹੋਈਆਂ ਪਈਆਂ ਨੇ, ਇਹ ਆਪਾਂ ਕਰਨੀ ਸ਼ੂਗਰ ਤੇ।
ਅੱਛਾ ਜੀ, ਅੱਛਾ
ਇਹ ਸ਼ੂਗਰ ਦੀ ਮੈਡੀਸਨ ਤਿਆਰ ਹੁੰਦੀ ਹੈ, ਜਿਨ੍ਹਾਂ ਦੇ ਇਨਸੂਲਿਨ ਲੱਗਦੇ ਨੇ, ਜਿਨ੍ਹਾਂ ਦੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਉਹਨਾਂ ਦੀ ਸ਼ੂਗਰ ਇਨਸੂਲਿਨ ਦੇ ਟੀਕੇ ਬੰਦ ਹੋ ਜਾਣਗੇ।
ਜੀ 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 ਜੀ
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਇੱਕ ਵਾਰ ਮੈਂ ਕਹਿੰਦਾ ਜਿਹਨੂੰ ਵੀ ਕੋਈ ਪ੍ਰੋਬਲਮ ਹੈ, ਇੱਕ ਵਾਰ ਇਲੈਕਟ੍ਰੋਪੈਥੀ ਦੇਖੋ। ਮੇਰੇ ਕੋਲ ਆਉਂਦੇ ਨੇ ਲੋਕ, ਕਹਿੰਦੇ ਇਲੈਕਟ੍ਰੋਪੈਥੀ ਮੈਂ ਫਲਾਣੇ ਤੋਂ ਲਈ ਸੀ, ਮੈਂ ਢਿਮਕਾਣੇ ਤੋਂ ਲਈ ਸੀਗੀ, ਮੈਨੂੰ ਇੰਨਾ ਟਾਈਮ ਹੋ ਗਿਆ ਇਲੈਕਟ੍ਰੋਪੈਥੀ ਦਾ, ਮੈਨੂੰ ਕੋਈ ਰਿਜ਼ਲਟ ਨਹੀਂ ਮਿਲੇ।
ਜੀ
ਦੇਖੋ ਜੀ, ਮੈਂ ਨਹੀਂ ਕਹਿੰਦਾ ਕੋਈ ਡਾਕਟਰ ਮਾੜਾ ਜਾਂ ਆਪੋ ਆਪਣੀ ਸਮਝ। ਇੱਕ ਇਲੈਕਟ੍ਰੋਪੈਥੀ ਮੈਡੀਸਨ ਨਹੀਂ ਹੈਗੀ, ਅਸੀਂ ਆਪ ਤਿਆਰ ਕਰਦੇ ਹਾਂ, ਸਾਨੂੰ ਇਹਦੇ ਬਾਰੇ ਜਾਣਕਾਰੀ ਆ, ਸਾਨੂੰ ਨੌਲੇਜ ਆ। ਮੈਨੂੰ ਦੂਸਰੇ ਡਾਕਟਰ ਦਾ ਨਹੀਂ ਪਤਾ ਉਹ ਕੀ ਤਿਆਰ ਕਰਦਾ ਕੀ ਨਹੀਂ ਕਰਦਾ, ਮੈਨੂੰ ਆਪਣਾ ਪਤਾ ਮੈਂ ਕੀ ਤਿਆਰ ਕਰਦਾ, ਮੈਂ ਕੀ ਦੇਣਾ ਲੋਕਾਂ ਨੂੰ, ਹਨਾ। ਇਹਦੇ ਕਰਕੇ ਜੇ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਦਿੰਦੇ ਹਾਂ, ਸਾਨੂੰ ਆਪਣਾ ਪਤਾ, ਅਸੀਂ ਆਪਣੇ ਹੱਥ ਨਾਲ ਤਿਆਰ ਕਰਕੇ ਅਸੀਂ ਜਦੋਂ ਅਸੀਂ ਕੰਬੀਨੇਸ਼ਨ ਬਣਾ ਕੇ ਲੋਕਾਂ ਦੇ ਬਿਮਾਰੀ ਅਕੋਰਡਿੰਗ ਅਸੀਂ ਮੈਡੀਸਨ ਦਿੰਦੇ ਹਾਂ, ਸਾਨੂੰ ਰਿਜ਼ਲਟ ਵਧੀਆ ਮਿਲਦੇ ਨੇ। ਸਾਨੂੰ ਪਰਮਾਤਮਾ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਜਿਹੜਾ ਦਿੱਤਾ ਨਾ, ਉਹ ਬਰਕਰਾਰ ਹੀ ਰਹੂਗਾ ਜੀ।
ਕਿਆ ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਜ਼ਰੀਆ ਕੀ ਹੈ, ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ, ਐਡਰੈਸ ਕੀ ਹੈ ਇਸ ਥਾਂ ਦਾ?
Farooqui Sahib, A P electro homeopathy hospital, Ramgarh road, Sahnewal, near Anand Vihar colony. ਸਾਡੇ ਨੰਬਰ ਹੈਗੇ ਨੇ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ। ਵੀਰਵਾਰ ਦੀ ਛੁੱਟੀ ਹੁੰਦੀ ਹੈ। ਸੰਡੇ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦੇ ਆ। ਡੇਲੀ ਅਸੀਂ ਬੈਠਦੇ ਹਾਂ ਜੀ ਦਸ ਤੋਂ ਪੰਜ ਵਜੇ ਤੱਕ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ ਤੁਹਾਡਾ।
ਸੋ ਤੁਹਾਡੇ ਨਾਲ ਅਸੀਂ ਗੱਲਬਾਤ ਕਰਵਾਈ ਹੈ ਏਪੀ ਇਲੈਕਟ੍ਰੋ ਹੋਮਿਓਪੈਥੀ ਜਿਹੜਾ ਡਾਕਟਰ ਜੋੜਾ ਹੈ। ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ। ਬੜੀ ਅਸੀਂ ਕਹਿ ਲਈਏ ਕਿ ਸੰਜੀਦਗੀ ਨਾਲ, ਬੜੇ ਸਬਰ ਵਾਲਾ ਇਹ ਕੰਮ ਹੁੰਦਾ, ਬੜੇ ਹੌਲੀ ਹੌਲੀ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਨਿਕਲਦੀਆਂ ਨੇ ਤੇ ਫਿਰ ਉਹੀ ਡ੍ਰੌਪ ਜਦੋਂ ਜ਼ਿੰਦਾ ਅਸੀਂ ਕਹਿ ਲਈਏ ਪੱਤਿਆਂ ਦੇ ਜਿਹੜੇ ਜੜੀ ਬੂਟੀਆਂ ਦੇ ਜਿਹੜੇ ਡ੍ਰੌਪ ਹੈਗੇ ਨੇ, ਜਦੋਂ ਸਾਡੇ ਸਰੀਰ ਦੇ ਵਿੱਚ ਜਾਂਦੇ ਨੇ, ਉਸ ਵੇਲੇ ਇਹ ਕੰਪੈਰੀਟਿਵਲੀ ਜ਼ਿਆਦਾ ਕੰਮ ਹੈ ਜਿਹੜਾ ਉਹ ਅੰਜਾਮ ਦੇ ਵਿੱਚ ਲੈ ਕੇ ਆਉਂਦੇ ਨੇ ਔਰ ਬੜੀ ਛੇਤੀ ਜਿਹੜਾ ਰਿਜ਼ਲਟ ਹੈਗਾ ਇਸ ਚੀਜ਼ ਦਾ ਸੰਬੰਧਿਤ ਪੇਸ਼ੈਂਟ ਨੂੰ, ਸੰਬੰਧਿਤ ਮਰੀਜ਼ ਨੂੰ ਮਿਲ ਜਾਂਦਾ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਗਦੂਦਾਂ ਦਾ ਸੰਬੰਧੀ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਤਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰਕੇ ਆਪਣਾ ਹਿੱਸਾ ਹੈਗਾ ਜਿਹੜਾ ਭਲਾਈ ਵਾਲਾ, ਸੇਵਾ ਵਾਲਾ, ਉਹ ਪਾ ਸਕਦੇ ਹੋ। ਧੰਨਵਾਦ।